Good morning from Shimla, Himachal Pradesh. ਤੇ ਕੁਛ ਐਵੇਂ ਦਾ ਨਜ਼ਾਰਾ ਆਪਣੇ ਕਮਰੇ ਤੋਂ ਦਿਖਦਾ ਹੈ, ਜਿਹੜੇ ਕਮਰੇ ਦੇ ਵਿੱਚ ਆਪਾਂ ਰੁਕੇ ਹੋਏ ਹਾਂ। ਬਹੁਤ ਸੋਹਣਾ ਨਜ਼ਾਰਾ ਦਿਖਦਾ ਇੱਥੋਂ ਸ਼ਿਮਲੇ ਦੀਆਂ ਪਹਾੜੀਆਂ ਦਾ, ਤੇ ਸਾਰੇ ਉੱਚੇ ਉੱਚੇ ਪਹਾੜ ਆਪਾਂ ਲੰਘ ਕੇ ਸ਼ਿਮਲੇ ਪਹੁੰਚੇ ਹਾਂ। ਤੇ ਆਹ ਸਾਈਡ ਹੈਗਾ ਸ਼ਿਮਲੇ ਦਾ ਮਾਲ ਰੋਡ, ਤੇ ਜਿਹੜਾ ਕਿ ਸ਼ਿਮਲੇ ਦੇ ਵਿੱਚ ਬਹੁਤ ਮੇਨ ਆ। ਚੱਲਦੇ ਹਾਂ, ਅੱਜ ਦਾ ਆਪਣਾ ਦਿਨ ਸਾਰਾ ਸ਼ਿਮਲੇ ਦੇ ਨਾਮ ਆ, ਸ਼ਿਮਲਾ ਘੁੰਮਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸ਼ਿਮਲੇ ਦੇ ਵਿੱਚ, ਸਟੇਟ ਹਿਮਾਚਲ ਪ੍ਰਦੇਸ਼। ਆਪਾਂ ਸਾਈਕਲ ਤੇ ਹਿਮਾਚਲ ਘੁੰਮ ਰਹੇ ਹਾਂ ਤੇ ਕੱਲ ਆਪਾਂ ਸ਼ਿਮਲੇ ਪਹੁੰਚ ਗਏ ਸੀਗੇ। ਸ਼ਿਮਲੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਕਮਰਾ ਲਿਆ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰਾ ਤੁਹਾਨੂੰ ਸ਼ਿਮਲਾ ਘੁਮਾਵਾਂਗੇ, ਨਾਲੇ ਆਪਾਂ ਸ਼ਿਮਲਾ ਸਾਰਾ ਘੁੰਮਾਂਗੇ, ਸ਼ਿਮਲੇ ਦੀਆਂ ਜਿਹੜੀਆਂ ਦੇਖਣ ਵਾਲੀਆਂ ਸੋਹਣੀਆਂ ਥਾਵਾਂ ਨੇ ਉਹ ਦੇਖਾਂਗੇ। ਤੇ ਅੱਜ ਤਰੀਕ ਹੈਗੀ ਅਠਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਤੇ ਆਪਾਂ ਤਿਆਰ ਹੋ ਗਏ, ਚੱਲਦੇ ਹਾਂ ਕਮਰੇ ਦੇ ਵਿੱਚੋਂ। ਪਹਿਲਾਂ ਬ੍ਰੇਕਫਾਸਟ ਕਰਦੇ ਹਾਂ, ਬ੍ਰੇਕਫਾਸਟ ਕਰਨ ਤੋਂ ਬਾਅਦ ਚੋਂ ਜਿਹੜੀਆਂ ਥਾਵਾਂ ਸ਼ਿਮਲੇ ਦੀਆਂ ਦੇਖਣ ਵਾਲੀਆਂ ਨੇ ਉਹ ਦੇਖਦੇ ਹਾਂ। ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਸ਼ਿਮਲਾ ਤੁਹਾਨੂੰ ਘੁਮਾਉਂਦੇ ਹਾਂ। ਇਹ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਕਮਰਾ ਲਿਆ ਹੋਇਆ, ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ, ਅਠਾਰਾਂ ਸੌ ਪਚਾਸੀ ਅਠਾਰਾਂ ਸੌ ਪਚਾਸੀ ਦੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਬਹੁਤ ਪੁਰਾਣੇ ਗੁਰਦੁਆਰਾ ਸਾਹਿਬ ਨੇ। ਤੇ ਇਹ ਸਾਰਾ ਸ਼ਹਿਰ ਹੈ ਸ਼ਿਮਲਾ। ਸ਼ਿਮਲਾ ਸ਼ਹਿਰ ਹੈਗਾ ਜਿਹੜਾ ਉਹ ਹਿਮਾਚਲ ਪ੍ਰਦੇਸ਼ ਦੀ ਰਾਜਧਾਨੀ, ਅੱਜ ਦੇ ਟਾਈਮ ਦੇ ਵਿੱਚ ਹਿਮਾਚਲ ਪ੍ਰਦੇਸ਼ ਦੀ ਰਾਜਧਾਨੀ ਹੈ ਇਹ। ਬਹੁਤ ਸੋਹਣਾ ਸ਼ਹਿਰ ਹੈ ਸ਼ਿਮਲਾ, ਤੇ ਟੌਪ ਦੇ ਉੱਪਰ ਬਣਿਆ ਹੋਇਆ, ਤੇ ਠੰਡੀਆਂ ਠੰਡੀਆਂ ਹਵਾਵਾਂ ਜਿਹੜੀਆਂ ਚੱਲਦੀਆਂ ਨੇ। ਤੇ ਪਹਿਲਾਂ ਆਪਾਂ ਚੱਲਦੇ ਹਾਂ, ਬ੍ਰੇਕਫਾਸਟ ਕਰਦੇ ਹਾਂ, ਫਿਰ ਅੱਜ ਦੇ ਦਿਨ ਦੀ ਸ਼ੁਰੂਆਤ ਕਰਦੇ ਹਾਂ, ਘੁੰਮਦੇ ਹਾਂ ਸ਼ਿਮਲੇ ਦੀਆਂ ਜਿਹੜੀਆਂ ਉਹ ਸੋਹਣੀਆਂ ਥਾਵਾਂ। ਤੇ ਸ਼ਿਮਲੇ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਆ, ਕਿਉਂਕਿ ਟੂਰਿਸਟ ਬਹੁਤ ਆਉਂਦਾ ਇੱਥੇ, ਬੱਸਾਂ, ਗੱਡੀਆਂ, ਬਾਕੀ ਆਪਦੇ ਪਰਸਨਲ ਵਹੀਕਲਾਂ ਤੇ ਵੀ ਸਾਰੇ ਟੂਰਿਸਟ ਆਉਂਦੇ ਨੇ। ਤੇ ਇੱਧਰ ਸਾਰਾ ਰਹਿ ਗਿਆ ਕਸੌਲੀ ਕਾਲਕਾ ਹਨਾ, ਆਹ ਸਾਈਡ ਇੱਧਰੋਂ ਆਪਾਂ ਆਏ ਸੀਗੇ, ਇਹ ਸਾਈਡ ਤੋਂ ਆਪਾਂ ਚੜ੍ਹ ਕੇ ਪਹਾੜੀਆਂ ਕੱਲ ਪਹੁੰਚੇ ਹਾਂ ਸੋਹਣੇ ਸ਼ਹਿਰ ਸ਼ਿਮਲੇ ਦੇ ਵਿੱਚ। ਸਵੇਰੇ ਸਵੇਰੇ ਪਰੌਂਠੇ ਖਾਣ ਤੋਂ ਬਾਅਦ ਚੋਂ ਨੌਜਵਾਨ ਨਾਰੀਅਲ ਪਾਣੀ ਪੀ ਰਹੇ ਨੇ। ਨਾਰੀਅਲ ਪਾਣੀ ਪੀ ਲੈਣਾ ਚਾਹੀਦਾ, ਵਧੀਆ ਹੁੰਦਾ ਇਹ। ਆਹ ਬਾਈ ਕੋਲ ਆਪਾਂ ਨਾਰੀਅਲ ਪਾਣੀ ਪੀਤਾ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਦੁਕਾਨ ਆ। ਤੇ ਨਾਰੀਅਲ ਪਾਣੀ ਪੀ ਕੇ ਚੱਲਦੇ ਹਾਂ ਆਪਾਂ ਘੁੰਮਣ ਵਾਲੀਆਂ ਥਾਵਾਂ ਵੱਲ। ਪਹਿਲਾਂ ਆਪਾਂ ਜਾਵਾਂਗੇ ਜਾਖੂ ਟੈਂਪਲ। ਅੱਜ ਦਾ ਆਪਣਾ ਸਫ਼ਰ ਜਿਹੜਾ ਜ਼ਿਆਦਾ ਉਹ ਪੈਦਲ ਹੀ ਰਹੂਗਾ, ਕਿਉਂਕਿ ਸ਼ਿਮਲੇ ਦੇ ਵਿੱਚ ਪਾਰਕਿੰਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ। ਤੇ ਸਾਈਕਲ ਆਪਾਂ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚ ਕੱਲ੍ਹ ਦੇ ਖੜਾਏ ਹੋਏ ਨੇ ਲੌਕ ਕਰਕੇ। ਜਦੋਂ ਹੁਣ ਇੱਥੋਂ ਜਾਵਾਂਗੇ ਉਦਣੇ ਸਾਈਕਲਾਂ ਦੇ ਪੈਡਲ ਮਾਰਾਂਗੇ। ਤੇ ਹੁਣ ਆਪਾਂ ਤੁਰੇ ਜਾ ਰਹੇ ਹਾਂ ਜਾਖੂ ਟੈਂਪਲ ਆਪਾਂ ਦੇਖਣ ਜਾਣਾ। ਜਾਖੂ ਟੈਂਪਲ ਨੂੰ ਆਪਾਂ ਜਾਣ ਵਾਸਤੇ ਇੱਥੇ ਕੇਬਲ ਕਾਰਾਂ ਚੱਲਦੀਆਂ ਨੇ, ਰੋਪਵੇ ਕੇਬਲ ਕਾਰ ਦੇ ਵਿੱਚ ਜਾਵਾਂਗੇ, ਸੋਹਣਾ ਨਜ਼ਾਰਾ ਦੇਖਾਂਗੇ ਆਲੇ ਦੁਆਲੇ ਪਹਾੜਾਂ ਦਾ ਤੇ ਦੇਖਦੇ ਹਾਂ ਜਾਖੂ ਟੈਂਪਲ ਹਨਾ। ਕਾਫੀ ਹਾਈਟ ਤੇ ਹੈ, ਜਿੱਥੇ ਆਪਾਂ ਹੁਣ ਖੜੇ ਹਾਂ ਇਹ ਤੋਂ ਵੀ ਹਾਈਟ ਤੇ ਆ, ਬਿਲਕੁਲ ਟੌਪ ਤੇ ਬਣਿਆ ਹੋਇਆ ਜਾਖੂ ਟੈਂਪਲ। ਤੇ ਇਹ ਸਾਰਾ ਬਾਜ਼ਾਰ ਆ ਸ਼ਹਿਰ ਸ਼ਿਮਲੇ ਦਾ, ਬਹੁਤ ਵੱਡਾ ਸ਼ਿਮਲਾ, ਕਿਉਂਕਿ ਰਾਜਧਾਨੀ ਹੈ ਹਿਮਾਚਲ ਪ੍ਰਦੇਸ਼ ਦੀ। ਤੇ ਇਹ ਜਿਹੜਾ ਸ਼ਹਿਰ ਆ ਸ਼ਿਮਲਾ, ਇਹ ਅੰਗਰੇਜ਼ਾਂ ਵੱਲੋਂ ਵਸਾਇਆ ਗਿਆ ਸੀਗਾ। ਪਹਿਲਾਂ ਇਹ ਕੱਲੀ ਪਹਾੜੀ ਹੁੰਦੀ ਸੀ। ਜਦੋਂ ਅੰਗਰੇਜ਼ ਆਪਣੇ ਦੇਸ਼ ਦੇ ਵਿੱਚ ਆਏ ਨੇ, ਉਹ ਗਰਮੀ ਜ਼ਿਆਦਾ ਮੰਨਦੇ ਸੀਗੇ, ਉਸ ਕਰਕੇ ਗਰਮੀ ਦੇ ਦਿਨਾਂ ਦੇ ਵਿੱਚ ਇਹਨੂੰ ਉਹ ਰਾਜਧਾਨੀ ਬਣਾਉਂਦੇ ਹੁੰਦੇ ਸੀਗੇ। ਸਾਰਾ ਮਤਲਬ ਰਾਜਧਾਨੀ ਉਰੇ ਸ਼ਿਫਟ ਹੋ ਜਾਂਦੀ ਸੀ ਸ਼ਿਮਲੇ, ਜਿੰਨਾ ਟਾਈਮ ਗਰਮੀ ਪੈਂਦੀ ਸੀ ਉਹਨਾਂ ਟਾਈਮ। ਜਦੋਂ ਠੰਡ ਦਾ ਮੌਸਮ ਹੁੰਦਾ ਸੀਗਾ, ਫੇਰ ਫੇਰ ਇੱਥੋਂ ਸ਼ਿਫਟ ਹੋ ਕੇ ਰਾਜਧਾਨੀ ਨੀਚੇ ਚਲੀ ਜਾਂਦੀ ਸੀ। ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਸ਼ਿਮਲੇ ਦੇ ਵਿੱਚ ਪਾਰਕਿੰਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ। ਸਾਹਮਣੇ ਇੱਕ ਇਮਾਰਤ ਹੈ ਕਾਫੀ ਮੰਜ਼ਲੀ, ਛੇ ਸੱਤ ਮੰਜ਼ਲੀ, ਉੱਥੇ ਕਾਰਾਂ ਦੀ ਪਾਰਕਿੰਗ ਬਣਾਈ ਹੋਈ ਆ। ਆਪਾਂ ਜ਼ੂਮ ਕਰਕੇ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਸਾਰੀ ਕਾਰ ਪਾਰਕਿੰਗ ਹੈ। ਜਿੰਨਾ ਵੀ ਟੂਰਿਸਟ ਸ਼ਿਮਲੇ ਦੇ ਵਿੱਚ ਆਉਂਦਾ, ਉਹਨਾਂ ਦੀਆਂ ਕਾਰਾਂ ਜ਼ਿਆਦਾਤਰ ਇੱਥੇ ਪਾਰਕ ਹੁੰਦੀਆਂ ਨੇ, ਜਾਂ ਫਿਰ ਜਿਹੜੇ ਕਈ ਹੋਟਲ ਨੇ ਸ਼ਿਮਲੇ ਵਾਲੇ ਹਾਈਵੇ ਤੇ, ਉਹਨਾਂ ਦੀਆਂ ਆਪਦੀਆਂ ਪਾਰਕਿੰਗਾਂ ਨੇ, ਤੇ ਜਿਹੜੇ ਅੰਦਰ ਹੋਟਲ ਨੇ ਉਹਨਾਂ ਦੀਆਂ ਪਾਰਕਿੰਗਾਂ ਹੈ ਨਹੀਂ, ਉਹ ਫਿਰ ਇਹ ਪਾਰਕਿੰਗ ਦੇ ਵਿੱਚ ਜਿਹੜੀਆਂ ਉਹ ਗੱਡੀਆਂ ਲਾਉਂਦੇ ਨੇ। ਤੇ ਇੱਧਰ ਨੂੰ ਚੱਲਦੇ ਹਾਂ, ਤੇ ਇੱਥੇ ਮਾਲ ਰੋਡ ਵੱਲ ਜਾਣ ਨੂੰ ਲਿਫਟਾਂ ਵੀ ਜਾਂਦੀਆਂ ਨੇ। ਜਿਵੇਂ ਸਾਹਮਣੇ ਬੋਰਡ ਹੈ, ਟੂਰਿਜ਼ਮ ਲਿਫਟ ਇੱਕ ਸੌ ਵੀਹ ਮੀਟਰ। ਜਾਖੂ ਟੈਂਪਲ ਨੂੰ ਜਿਹੜੀ Ropeway ਚੱਲਦੀ ਆ, ਉੱਧਰ ਜਾਣ ਵਾਸਤੇ ਪਹਿਲਾਂ ਲਿਫਟ ਦੇ ਵਿੱਚ ਉੱਪਰ ਜਾਣਾ ਪਊਗਾ, ਤੇ ਇੱਥੇ ਲਿਫਟਾਂ ਲੱਗੀਆਂ ਹੋਈਆਂ ਨੇ ਉੱਪਰ ਜਾਣ ਵਾਸਤੇ। ਤੇ ਲਿਫਟ ਦੀ ਟਿਕਟ ਹੈ ਇੱਕ ਜਣੇ ਦੀ ਵੀਹ ਰੁਪਏ। ਇੱਧਰ ਸਾਹਮਣੇ ਲਾਈਨ ਲੱਗੀ ਵੀ ਹੈ ਟਿਕਟ ਦੀ, ਹਨਾ, ਤੇ ਟਿਕਟ ਲੈਣ ਲੈਂਦੇ ਆਪਾਂ, ਫਿਰ ਉਹਦੇ ਵਿੱਚ ਉਹ ਤੋਂ ਬਾਅਦ 'ਚੋਂ ਆਪਾਂ ਆ ਇੱਧਰ ਜਿਹੜੀਆਂ ਲਿਫਟਾਂ ਨੇ ਇਹਨਾਂ ਦੇ ਵਿੱਚ ਬੈਠਾਂਗੇ। ਆਪਾਂ ਲਿਫਟ ਦੀ ਟਿਕਟ ਲਈ ਹੈ ਵੀਹ ਰੁਪਏ ਇੱਕ ਜਣੇ ਦੀ, ਦੋ ਜਣਿਆਂ ਦੀਆਂ ਟਿਕਟਾਂ ਨੇ ਸਾਡੀਆਂ, ਮੇਰੇ ਤੇ ਨੋਨੇ ਦੀਆਂ ਚਾਲੀ ਰੁਪਏ। ਤੇ ਤੁਸੀਂ ਕਿਤੇ ਵੀ ਜਾਣਾ, ਟਿਕਟ ਤੁਹਾਡੀ ਵੀਹ ਰੁਪਏ ਲੱਗੂ। ਮਾਲ ਰੋਡ ਜਾਣਾ, ਜਾਖੂ ਟੈਂਪਲ ਵੱਲ ਨੂੰ ਜਾਣਾ, ਹਨਾ।
ਤੁਹਾਨੂੰ ਕਿਤੇ ਨਾ ਆਇਆ ਜਾਇਆ ਜਾਵੇ।
ਲਿਫਟ ਨੇ ਆਪਾਂ ਨੂੰ ਮਾਲ ਰੋਡ ਤੇ ਉਤਾਰਿਆ। ਇੱਥੇ ਆ ਬਾਈ ਖੜੇ ਨੇ, ਇਹ ਟਿਕਟਾਂ ਦਿੰਦੇ ਨੇ ਜਾਖੂ ਟੈਂਪਲ ਨੂੰ ਜਿਹੜੀ Ropeway ਜਾਂਦੀ ਆ ਉਹਦੀਆਂ, ਤੇ ਇਹਨਾਂ ਕੋਲ ਟਿਕਟਾਂ ਨੇ ਹੈਗੀਆਂ। ਪੰਜ ਸੌ ਰੁਪਈਆ ਦੀ ਇੱਕ ਟਿਕਟ ਹੈ, ਆਉਣ ਜਾਣ ਦਾ ਪੰਜ ਸੌ ਰੁਪਈਆ ਇੱਕ ਜਣੇ ਦਾ। ਆ ਗਏ, ਆ ਗਏ ਬਾਈ, ਆ ਗਏ ਜੀ, ਆ ਗਏ, ਆ ਗਏ। ਤੇ ਆ ਬਾਈ ਹੁਣੀ ਇੱਥੇ ਟਿਕਟਾਂ ਦਿੰਦੇ ਨੇ ਜਾਖੂ ਟੈਂਪਲ ਨੂੰ ਜਿਹੜੀ Ropeway ਜਾਂਦੀ ਆ। ਪੰਜ ਸੌ ਰੁਪਈਆ ਟਿਕਟ ਇੱਕ ਜਣੇ ਦੀ, ਦੋ ਜਣਿਆਂ ਦਾ ਹਜ਼ਾਰ ਰੁਪਈਆ। ਤੇ ਬਾਈ ਕਹਿੰਦਾ ਅੱਧੇ ਘੰਟੇ ਦੀ ਵੇਟਿੰਗ ਚੱਲਦੀ ਆ। ਤੇ ਪੇ ਆਨਲਾਈਨ ਕਰਦਾ ਕਰਦੀ ਆ ਬਾਈ ਪੇ? ਹਾਂ। ਤੇ ਮਾਲ ਰੋਡ ਦੀ ਟਿਕਟਾਂ ਜਿਹੜੀਆਂ ਤੁਹਾਨੂੰ ਮਿਲ ਜਾਂਦੀਆਂ ਨੇ, ਐਵੇਂ ਦੀ ਟਿਕਟ ਹੈ। ਚੌਵੀ ਰੁਪਏ ਜੀ ਐਸ ਟੀ ਲੱਗਿਆ, ਪੰਜ ਸੌ ਰੁਪਏ ਟਿਕਟ। ਇਹ ਸਾਰਾ ਸ਼ਿਮਲੇ ਦਾ ਮਾਲ ਰੋਡ, ਜਿਹੜਾ ਕਿ ਸ਼ਿਮਲੇ ਦੇ ਵਿੱਚ ਬਹੁਤ ਮਸ਼ਹੂਰ ਆ। ਇਹ ਆਪਾਂ ਸ਼ਾਮ ਨੂੰ ਦੇਖਾਂਗੇ। ਸ਼ਾਮ ਨੂੰ ਇਹਦਾ ਨਜ਼ਾਰਾ ਬਹੁਤ ਸੋਹਣਾ ਹੁੰਦਾ ਦੇਖਣ ਵਾਲਾ, ਤੇ ਆਪਾਂ ਥੋੜਾ ਜਿਹਾ ਝਾਕਾ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਵੱਡੀ ਇੱਥੇ ਦੇ ਇੱਕ ਤਰੀਕੇ ਦੀ ਮਾਰਕੀਟ ਕਹਿ ਸਕਦੇ ਆ। ਤੇ ਆਪਾਂ ਆਹ ਰਸਤਾ ਜਾਣਾ Ropeway ਨੂੰ, ਆਹ ਚੱਲੀਏ ਵੀ ਨੌਜਵਾਨਾਂ। ਤੇ ਆ ਉੱਪਰ ਜਿਹੜੀ ਚੜ੍ਹਾਈ ਚੜ੍ਹ ਕੇ ਆਪਾਂ ਪਹੁੰਚਾਂਗੇ ਜਿੱਥੋਂ ਰੋਪਵੇਆਂ ਚੱਲਦੀਆਂ ਨੇ, ਕੇਬਲ ਕਾਰਾਂ ਚੱਲਦੀਆਂ ਨੇ। ਤੇ ਚੱਲਦੇ ਆ, ਪਹੁੰਚਦੇ ਆ ਕੇਬਲ ਕਾਰ ਦੇ ਨੇੜੇ। Ropeway 'ਚ ਬੈਠਣ ਵਾਸਤੇ ਕਾਫੀ ਸਾਰੀ ਚੜ੍ਹਾਈ ਚੜ੍ਹ ਕੇ ਉੱਪਰ ਆਉਣਾ ਪੈਂਦਾ। ਜਦੋਂ ਤੁਸੀਂ ਪਹਾੜਾਂ ਦੇ ਵਿੱਚ ਐਂਟਰ ਹੋ ਗਏ, ਜਿੰਨੇ ਦਿਨ ਤੁਸੀਂ ਪਹਾੜਾਂ ਦੇ ਵਿੱਚ ਘੁੰਮਣਾ, ਚੜ੍ਹਾਈਆਂ ਨੇ ਤੁਹਾਡਾ ਪੈਂਡਾ ਛੱਡਣਾ ਨਹੀਂ ਹੈਗਾ। ਤੇ ਆਹ ਖੜੇ ਨੇ ਪਿੰਡ ਬੁੱਗਾ ਕਲਾਂ ਦੇ ਨੌਜਵਾਨ ਸ਼ਿਮਲੇ ਦੇ ਵਿੱਚ Ropeway ਚੜ੍ਹਨ ਵਾਸਤੇ, ਤੇ ਚੜ੍ਹਾਈ ਖਾਸੀ ਆ, ਦਮ ਲੈਣ ਨੂੰ ਖੜ ਗਏ। ਤੇ ਆਹ ਸਾਹਮਣੇ ਸਾਰਾ ਸ਼ਹਿਰ ਸ਼ਿਮਲਾ, ਥੋੜਾ ਜਿਹਾ ਉਚਾਈ ਤੇ ਖੜੇ ਆ ਆਪਾਂ, ਬਹੁਤ ਸੋਹਣਾ ਲੱਗਦਾ ਇੱਥੋਂ ਸ਼ਿਮਲਾ ਸ਼ਹਿਰ। ਅੱਜ ਧੁੱਪ ਥੋੜੀ ਜਿਹੀ ਤੇਜ਼ ਆ, ਸਾਹਮਣੇ ਸੂਰਜ ਬਹੁਤ ਅੱਖਾਂ 'ਚ ਪੈਂਦਾ ਆ ਕੇ।
ਤੇਜ਼ ਧੁੱਪ ਹੋਣ ਕਰਕੇ ਗਰਮੀ ਆਉਂਦੀ ਆ। ਟੀ-ਸ਼ਰਟਾਂ ਹੀ ਪਾਈਆਂ ਹੋਈਆਂ ਨੇ, ਕੋਟ ਕੂਟ ਪਾਉਣ ਦੀ ਲੋੜ ਨਹੀਂ ਪਈ। ਨਾ ਉਹਨੇ ਸ਼ਾਮ ਨੂੰ ਮੌਸਮ ਹੋ ਜਾਂਦਾ ਭਾਈ ਇੱਥੇ। ਹਾਂ, ਤੇ ਆ ਜਾਕਟਾਂ ਅਸੀਂ ਬੈਗ 'ਚ ਪਾ ਲਏ ਸੀਗੇ। ਆਹ ਛੋਟਾ ਬੈਗ ਆਪਾਂ ਰੱਖਿਆ ਹੋਇਆ, ਜਦ ਪੂਰਾ ਸਮਾਨ ਆਪਣਾ ਕਮਰੇ 'ਚ ਪਿਆ ਹੁੰਦਾ, ਛੋਟਾ ਬੈਗ ਆਪਾਂ ਨਾਲ ਰੱਖ ਲੈਂਦੇ ਹਾਂ। ਇਹਦੇ 'ਚ ਪਾਵਰ ਬੈਂਕਾਂ, ਆਪਣੀਆਂ ਜੈਕਟਾਂ ਵਗੈਰਾ। ਆਪਾਂ ਪਹੁੰਚ ਗਏ ਜਿੱਥੋਂ ਰੋਪਵੇ ਚੱਲਦੀ ਆ। ਸਾਹਮਣੇ ਲਿਖਿਆ ਹੋਇਆ ਜਾਖੂ ਰੋਪਵੇ, ਤੇ ਇੱਥੋਂ ਵੀ ਤੁਹਾਨੂੰ ਟਿਕਟ ਜਿਹੜੀ ਉਹ ਮਿਲ ਜਾਂਦੀ ਆ, ਥੱਲੋਂ ਵੀ ਟਿਕਟ ਮਿਲ ਜਾਂਦੀ ਆ ਮਾਲ ਰੋਡ ਤੋਂ। ਤੇ ਇੱਥੇ ਆ ਰੇਟ ਲਿਸਟ ਲੱਗੀ ਹੋਈ ਆ, ਦੋਨੋਂ ਸਾਈਡ ਦਾ ਪੰਜ ਸੌ ਰੁਪਈਆ, ਵਨ ਵੇ ਤੇ ਦੋ ਸੌ ਸੱਤਰ। ਤੇ ਆਪਾਂ ਚੱਲਦੇ ਆ, ਉਹ ਟਿਕਟ ਤੇ ਨੰਬਰ ਲਵਾਉਂਦੇ ਆ ਤੇ ਫੇਰ ਬੈਠ ਕੇ ਜਾਵਾਂਗੇ ਰੋਪਵੇ ਦੇ ਵਿੱਚ, ਜਾਖੂ ਰੋਪਵੇ। ਤੇ ਨੰਬਰ ਲਵਾ ਲਾ ਨਾ ਉਹਨੇ ਬਾਈ ਤੋਂ, ਨੰਬਰ ਲਵਾ ਲਾ ਬਾਈ ਤੋਂ। ऊपर किधर कि यहाँ से जाएं लिफ्ट में? ठीक है, लिफ्ट फ्री है, टिकट है इसकी? ਠੀਕ ਹੈ। ਆਹ ਬਣਿਆ ਹੋਇਆ ਇੱਥੇ ਵੇਟਿੰਗ ਏਰੀਆ। ਟਿਕਟ ਲੈਣ ਤੋਂ ਬਾਅਦ 'ਚੋਂ ਇੱਥੇ ਵੇਟ ਕਰਨੀ ਪੈਂਦੀ ਆ। ਜਦੋਂ ਨੰਬਰ ਬੋਲਦੇ ਨੇ ਫੇਰ ਆਪਾਂ ਬੈਠਾਂਗੇ ਰੋਪਵੇ ਦੇ ਵਿੱਚ। ਅੱਧੇ ਘੰਟੇ ਦੀ ਵੇਟਿੰਗ ਹੈ। ਤੇ ਇੱਥੇ ਸਟੈਚੂ ਲੱਗੇ ਹੋਏ ਨੇ ਸਲਮਾਨ ਖਾਨ ਦਾ ਤੇ ਅਮਿਤਾਭ ਬੱਚਨ ਦਾ, ਤੇ ਇਹਦੇ ਨਾਲ ਸਾਰੇ ਲੋਕ ਆ ਕੇ ਫੋਟੋਆਂ ਕਰਾਉਂਦੇ ਨੇ। ਆਪਣਾ ਨੰਬਰ ਆ ਗਿਆ, ਛੱਬੀ ਨੰਬਰ ਸੀਗਾ ਆਪਣਾ। ਤੇ ਚੱਲਦੇ ਹਾਂ ਹੁਣ ਰੋਪਵੇ ਦੇ ਵਿੱਚ ਬੈਠਾਂਗੇ। ਆਹ ਆਪਣੀਆਂ ਟਿਕਟਾਂ ਨੇ ਤੇ ਇੱਥੋਂ ਰੋਪਵੇ ਦੇ ਵਿੱਚ ਬਿਠਾਉਣਗੇ। ਇੱਥੋਂ ਆਪਾਂ ਨੂੰ ਰੋਪਵੇ ਦੇ ਵਿੱਚ ਬਿਠਾਉਣਗੇ। ਤੇ ਕਿਤੇ ਵੀ ਆਪਾਂ ਹਿੱਲ ਸਟੇਸ਼ਨ ਤੇ ਚਲੇ ਜਾਈਏ, ਜਦੋਂ ਆਪਾਂ ਰੋਪਵੇ ਦੇ ਵਿੱਚ ਬੈਠਣਾ ਹੁੰਦਾ, ਕੇਬਲ ਕਾਰ ਦੇ ਵਿੱਚ ਬੈਠਣਾ ਹੁੰਦਾ, ਤਾਂ ਬਹੁਤ ਕਰਾਊਡ ਹੁੰਦਾ। ਜਦੋਂ ਮੈਂ ਪਿਛਲੇ ਸਾਲ ਦੇ ਵਿੱਚ ਗਿਆ ਸੀਗਾ ਕਸ਼ਮੀਰ ਦੇ ਵਿੱਚ, ਗੁਲਮਾਰਗ ਬੈਠੇ ਸੀਗੇ ਗੰਦੋਲਾ ਰਾਈਡ, ਉਹ ਵੀ ਕੇਬਲ ਕਾਰਾਂ ਹੀ ਸੀਗੀਆਂ। ਉੱਥੇ ਵੀ ਇਸੇ ਤਰ੍ਹਾਂ ਬਹੁਤ ਜ਼ਿਆਦਾ ਕਰਾਊਡ ਸੀ, ਕਾਫੀ ਟਾਈਮ ਬਾਅਦ ਨੰਬਰ ਆਉਂਦਾ ਹੁੰਦਾ। ਤੇ ਇੱਥੇ ਹੁਣ ਵੇਟ ਕਰਦੇ ਹਾਂ, ਜਦੋਂ ਹੀ ਆਪਣੀ ਵਾਰੀ ਆਊ ਆਪਾਂ ਬੈਠਾਂਗੇ ਕੇਬਲ ਕਾਰ ਦੇ ਵਿੱਚ। ਇਹ ਸਾਰਾ ਇੱਥੇ ਬਣਿਆ ਹੋਇਆ ਸਿਸਟਮ ਹਨ, ਉਰੇ ਕੇਬਲ ਕਾਰਾਂ ਰੁਕਦੀਆਂ ਨੇ, ਇੱਥੋਂ ਫਿਰ ਇਹ ਕੇਬਲ ਕਾਰਾਂ ਦੇ ਵਿੱਚ ਬਿਠਾਉਂਦੇ ਨੇ। ਆਹ ਕੇਬਲ ਕਾਰਾਂ ਉਧਰੋਂ ਵਾਪਸ ਆ ਰਹੀਆਂ ਨੇ। ਇਹ ਹੁਣ ਜਿਹੜੇ ਇਹਦੇ ਵਿੱਚੋਂ ਉਤਰਨਗੇ ਸਾਰੇ ਟੂਰਿਸਟ, ਉਹ ਜਾਖੂ ਟੈਂਪਲ ਤੇ ਜਾ ਕੇ ਵਾਪਸ ਆ ਰਹੇ ਨੇ। ਤੇ ਉਤਰਦੇ ਵੀ ਇੱਥੇ ਨੇ ਤੇ ਬਿਠਾਉਂਦੇ ਵੀ ਇੱਥੋਂ ਹੀ ਨੇ। ਜਿਵੇਂ ਜਿਵੇਂ ਫਿਰ ਰੋਪਵੇ ਖਾਲੀ ਹੁੰਦੀ ਆ, ਉਵੇਂ ਉਵੇਂ ਫਿਰ ਅਗਲੇ ਜਿਹੜੇ ਟੂਰਿਸਟ ਨੇ ਉਹਨਾਂ ਦੇ ਨੰਬਰ ਆਉਂਦੇ ਨੇ। ਆਪਾਂ ਬੈਠ ਗਏ ਕੇਬਲ ਕਾਰ ਦੇ ਵਿੱਚ ਤੇ ਆਪਣੀ ਟਰਨ ਜਿਹੜੀ ਉਹ ਆ ਗਈ, ਤੇ ਇੱਥੋਂ ਹੁਣ ਇਹ ਕੇਬਲ ਕਾਰ ਉੱਪਰ ਨੂੰ ਜਾਊਗੀ ਤੇ ਸਾਰਾ ਨਜ਼ਾਰਾ ਆਪਾਂ ਦੇਖਾਂਗੇ। ਇਹ ਕੇਬਲ ਕਾਰਾਂ ਦਾ ਸਟੇਸ਼ਨ ਹੈ ਤੇ ਛੇ ਜਾਣੇ ਇਹ ਬਿਠਾਉਂਦੇ ਨੇ ਇੱਕ ਵਾਰ ਦੇ ਵਿੱਚ, ਛੇ ਜਾਣੇ ਜਾਂਦੇ ਨੇ ਇਹਦੇ 'ਚ ਇੱਕ ਵਾਰ 'ਚ। ਤੇ ਆਪਣੀ ਕੇਬਲ ਕਾਰ ਜਿਹੜੀ ਉੱਪਰ ਨੂੰ ਚੱਲ ਪਈ ਤੇ ਇੱਥੋਂ ਸਾਈਡਾਂ ਦੇ ਨਜ਼ਾਰੇ ਕੁਛ ਐਵੇਂ ਦੇ ਨੇ। ਇਹ ਸਾਰਾ ਸ਼ਹਿਰ ਸ਼ਿਮਲਾ ਹੌਲੀ ਹੌਲੀ ਉੱਪਰ ਨੂੰ ਜਾਊ, ਕਿਉਂਕਿ ਜਾਖੂ ਟੈਂਪਲ ਜਿਹੜਾ ਕਾਫੀ ਉਚਾਈ ਤੇ ਬਣਿਆ ਹੋਇਆ। ਤੇ ਸਾਹਮਣੇ ਮੂਹਰੇ ਇੱਕ ਹੋਰ ਕੇਬਲ ਕਾਰ ਜਾ ਰਹੀ ਆ। ਤੇ ਇੱਧਰੋਂ ਸਾਈਡ ਦੇ ਨਜ਼ਾਰੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਤੇ ਇੱਥੋਂ ਕੁਛ ਸ਼ਿਮਲੇ ਸ਼ਹਿਰ ਦਾ ਨਜ਼ਾਰਾ ਐਵੇਂ ਦਾ ਲੱਗਦਾ ਪਿੱਛੇ ਤੋਂ।
ਇਹ ਰੁਕ ਜੇ ਗਈ।
ਦੂਰ ਵਾਲੇ ਪਹਾੜ ਆ ਜਿਹੜੇ ਉਹ ਦਿਖਦੇ ਨੇ, ਬਹੁਤ ਸੋਹਣੇ ਲੱਗਦੇ ਨੇ।
ਕਾਫੀ ਉਚਾਈ ਤੇ ਬਣਿਆ ਹੋਇਆ ਜਿਹੜਾ ਜਾਖੂ ਟੈਂਪਲ ਹੈ। ਕੀ ਕਹਿਣਾ, ਰੁਕ ਗਈ? ਹੌਲੀ ਹੌਲੀ ਜਾਂਦੀ ਹੁੰਦੀ ਹੈ, ਸਲੋ ਸਲੋ ਜਾਊ। ਡਰ ਤਾਂ ਨਹੀਂ ਲੱਗਦਾ?
ਨਾ ਨਾ, ਲੱਗਦਾ ਤਾਂ ਹੈਗਾ ਯਾਰ।
ਇਹ ਤਾਂ ਕੁਝ ਵੀ ਉੱਚੀ ਨਹੀਂ ਹੈਗੀ, ਇਹ ਤਾਂ ਬਹੁਤ ਉਹ ਆ।
ਆਪਾਂ ਬੈਠ ਚੁੱਕੇ ਹਾਂ ਕੇਬਲ ਕਾਰ ਦੇ ਵਿੱਚ। ਆਹ ਸਾਹਮਣੇ ਦੇਖੋ, ਇਹ ਹੈਗਾ ਸਾਰਾ ਸਾਹਮਣੇ।
ਤੇ ਸਾਹਮਣੇ ਦਿਖਦੇ ਨੇ ਉੱਚੇ ਉੱਚੇ ਪਹਾੜ ਤੇ ਪਹਾੜਾਂ ਦਾ ਬਹੁਤ ਸੋਹਣਾ ਨਜ਼ਾਰਾ। ਜਿਵੇਂ ਜਿਵੇਂ ਆਪਣੀ ਕੇਬਲ ਕਾਰ ਉੱਪਰ ਨੂੰ ਜਾ ਰਹੀ ਹੈ ਤਾਂ ਸਾਹਮਣੇ ਦਾ ਨਜ਼ਾਰਾ ਹੋਰ ਵੀ ਸੋਹਣਾ ਹੁੰਦਾ ਜਾਂਦਾ। ਤੇ ਇੱਥੋਂ ਤਕਰੀਬਨ ਸਾਰੇ ਸ਼ਿਮਲਾ ਸ਼ਹਿਰ ਦਿਖਦਾ ਹੈ। ਬਹੁਤ ਵੱਡਾ ਸ਼ਿਮਲਾ ਸ਼ਹਿਰ ਤੇ ਪਹਾੜੀਆਂ ਤੇ ਵਸੇ ਹੋਏ ਘਰ ਤੇ ਮਾਲ ਰੋਡ ਦਾ ਨਜ਼ਾਰਾ ਵੀ ਦਿਖਦਾ ਇੱਥੋਂ। ਤੇ ਇੱਧਰੋਂ ਕਾਫੀ ਉਚਾਈ ਤੇ ਆ ਗਏ ਆਪਾਂ, ਕਾਫੀ ਹਾਈਟ ਤੇ ਬਣਿਆ ਹੋਇਆ ਜਾਖੂ ਟੈਂਪਲ। ਜਿਵੇਂ ਉਹ ਕੇਬਲ ਕਾਰਾਂ ਵਾਪਸ ਜਾ ਰਹੀਆਂ ਨੇ, ਆਪਣੀ ਕੇਬਲ ਕਾਰ ਵੀ ਇਸੇ ਤਰ੍ਹਾਂ ਤਾਰ ਤੇ ਚੱਲਦੀ ਹੈ। ਦੋ ਦੋ ਇਹ ਕੇਬਲ ਕਾਰਾਂ ਵਾਪਸ ਜਾਂਦੀਆਂ ਨੇ, ਦੋ ਉੱਪਰ ਨੂੰ ਜਾਂਦੀਆਂ ਨੇ, ਦੋ ਥੱਲੇ ਨੂੰ। ਤਾਂ ਹੀ ਟਾਈਮ ਲੱਗ ਜਾਂਦਾ, ਫਿਰ ਵੇਟ ਕਰਨੀ ਪੈਂਦੀ ਆ ਇਹਦੇ ਵਿੱਚ ਬੈਠਣ ਨੂੰ। ਤੇ ਕਾਫੀ ਹਾਈਟ ਤੇ ਬਣਿਆ ਹੋਇਆ ਇਹ ਆਪਣਾ ਜਾਖੂ ਟੈਂਪਲ ਆ, ਹਨਾ। ਤੇ ਤਕਰੀਬਨ ਪੰਜ ਤੋਂ ਛੇ ਮਿੰਟ ਲੱਗਦੇ ਨੇ ਕੇਬਲ ਕਾਰ ਦੇ ਵਿੱਚ ਉੱਪਰ ਤੱਕ ਪਹੁੰਚਣ ਨੂੰ। ਤੇ ਆਪਾਂ ਨੇੜੇ ਹੀ ਪਹੁੰਚ ਗਏ ਤੇ ਪਿੱਛੇ ਦਾ ਨਜ਼ਾਰਾ ਬਹੁਤ ਖੂਬਸੂਰਤ ਹੈ। ਬਹੁਤ ਸੋਹਣੇ ਸੋਹਣੇ ਨਜ਼ਾਰੇ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ ਜਦੋਂ ਆਪਾਂ ਕੇਬਲ ਕਾਰ ਦੇ ਵਿੱਚ ਆਉਂਦੇ ਆ। ਤੇ ਇਹ ਵੀ ਟਰਾਈ ਕਰਨੀ ਚਾਹੀਦੀ ਹੈ। ਤੇ ਇਹਦੀ ਵਨ ਵੇ ਦੀ ਟਿਕਟ ਵੀ ਮਿਲ ਜਾਂਦੀ ਹੈ। ਜਿਵੇਂ ਆਪਾਂ ਹੁਣ ਡਬਲ ਟਿਕਟ ਲਈ ਹੈ ਤਾਂ ਵਨ ਵੇ ਦੀ ਵੀ ਟਿਕਟ ਮਿਲ ਜਾਂਦੀ ਹੈ। ਆਉਂਦੇ ਹੋਏ ਤੁਸੀਂ ਪੈਦਲ ਵੀ ਆ ਸਕਦੇ ਹੋ ਦੋ ਸੌ ਸੱਤਰ ਰੁਪਿਆਂ ਦੀ, ਜੇ ਤੁਸੀਂ ਪੈਦਲ ਵਾਲਾ ਨਜ਼ਾਰਾ ਵੀ ਦੇਖਣਾ ਤੇ ਕੇਬਲ ਕਾਰ ਵਾਲਾ ਵੀ, ਹੈ ਨਾ। ਤੇ ਸਾਹਮਣੇ ਆਏ ਗਿਆ ਬਸ ਟੈਂਪਲ ਆਪਣੇ, ਤਕਰੀਬਨ ਪਹੁੰਚੇ ਗਏ। ਲਓ ਜੀ, ਆਪਣੀ ਕੇਬਲ ਕਾਰ ਪਹੁੰਚ ਗਈ ਆਪਣੇ ਸਟੇਸ਼ਨ ਤੇ ਜਾਖੂ ਟੈਂਪਲ। ਤੇ ਛੇ ਕੁ ਮਿੰਟ ਲਾਏ ਨੇ ਨੇ ਇੱਥੇ ਪਹੁੰਚਣ ਨੂੰ, ਹਨਾ। ਤੇ ਵਧੀਆ ਰਿਹਾ ਸਾਰਾ ਕੇਬਲ ਕਾਰ ਦਾ, ਵਧੀਆ ਸਫ਼ਰ ਸੀਗਾ। ਤੇ ਚੱਲਦੇ ਹਾਂ ਆਪਾਂ ਇੱਥੋਂ ਹੁਣ, ਐਗਜ਼ਿਟ ਕਰਦੇ ਹਾਂ, ਐਗਜ਼ਿਟ ਕਰਕੇ ਚੱਲਦੇ ਹਾਂ ਜਾਖੂ ਟੈਂਪਲ ਵੱਲ ਤੇ ਦੇਖਦੇ ਹਾਂ ਜਾਖੂ ਟੈਂਪਲ। ਤੇ ਆਹ ਸਾਈਡ ਤੋਂ ਆਈ ਆ ਆਪਣੀ ਕੇਬਲ ਕਾਰ ਤੇ ਹੁਣ ਇਹ ਥੱਲੇ ਨੂੰ ਵਾਪਸ ਜਾਣਗੀਆਂ, ਜਿਵੇਂ ਉੱਪਰ ਨੂੰ ਆਈਆਂ ਨੇ ਉਸੇ ਤਰ੍ਹਾਂ ਥੱਲੇ ਨੂੰ ਵਾਪਸ ਜਾਣਗੀਆਂ। ਆਪਾਂ ਪਹੁੰਚ ਗਏ ਜਾਖੂ ਟੈਂਪਲ ਤੇ ਸਾਹਮਣੇ ਆਹ ਰਸਤਾ ਜਾਂਦਾ ਜਾਖੂ ਟੈਂਪਲ ਨੂੰ। ਤੇ ਇੱਥੇ ਹਨੂਮਾਨ ਜੀ ਦੀ ਬਹੁਤ ਵੱਡੀ ਜਿਹੜੀ ਮੂਰਤੀ ਲੱਗੀ ਹੋਈ ਹੈ, ਉਹ ਵੀ ਆਪਾਂ ਤੁਹਾਨੂੰ ਜਿਹੜੀ ਉਹ ਦਿਖਾਵਾਂਗੇ। ਚੱਲਦੇ ਹਾਂ ਪਹਿਲਾਂ ਉੱਥੇ ਜੋੜੇ ਜਮ੍ਹਾਂ ਕਰਾਉਣੇ ਆ, ਜੋੜੇ ਜਮ੍ਹਾਂ ਕਰਾ ਕੇ ਫਿਰ ਮੰਦਿਰ ਦੇ ਅੰਦਰ ਚੱਲਦੇ ਹਾਂ ਤੇ ਇਹਦਾ ਕੀ ਇਤਿਹਾਸ ਆ, ਕੀ ਇਹਦੀ ਹਿਸਟਰੀ ਹੈ, ਉਹ ਵੀ ਆਪਾਂ ਦੱਸਦੇ ਹਾਂ। ਇਹ ਪੂਰੇ ਟੌਪ ਤੇ ਆ ਕੇ ਬਣਿਆ ਹੋਇਆ ਤੇ ਇੱਧਰੋਂ ਨਜ਼ਾਰੇ ਬਹੁਤ ਸੋਹਣੇ ਦਿਖਦੇ ਨੇ। ਹਲੇ ਤਾਂ ਇੱਥੇ ਦਰਖਤ ਨੇ, ਆਪਾਂ ਦੂਸਰੀ ਸਾਈਡ ਤੋਂ ਤੁਹਾਨੂੰ ਦਿਖਾਵਾਂਗੇ। ਤੇ ਸ਼ਿਮਲੇ ਦਾ ਵਿਊ ਵੀ ਬਹੁਤ ਸੋਹਣਾ ਦਿਖਦਾ ਇੱਥੇ। ਚੱਲਦੇ ਹਾਂ ਉੱਪਰ ਮੰਦਿਰ ਵੱਲ ਨੂੰ, ਜਾਖੂ ਟੈਂਪਲ ਦੇਖਦੇ ਹਾਂ ਆਪਾਂ ਜਾ ਕੇ। ਨੌਜਵਾਨ ਹੌਲੀ ਹੌਲੀ ਚੜ੍ਹਾਈਆਂ ਚੜ੍ਹਦੇ ਆਉਂਦੇ ਨੇ। ਹਾਂ ਵੀ ਕਿਵੇਂ ਆ?
ਠੀਕ ਆ, ਵਧੀਆ।
ਠੀਕ ਆ।
ਕਿਵੇਂ ਲੱਗੀ ਉਹ ਕੇਬਲ ਕਾਰ? ਵਧੀਆ ਸੀ?
ਕੇਬਲ ਕਾਰ ਵਧੀਆ।
ਪਹਿਲੀ ਵਾਰ ਬੈਠਿਆ ਨਾ ਤੂੰ?
ਹਾਂ, ਪਹਿਲੀ ਵਾਰ ਬੈਠੇ ਆ, ਜਾਣੀ ਕਿ ਵਧੀਆ ਲੱਗੀ, ਵਧੀਆ ਐਕਸਪੀਰੀਅੰਸ ਰਿਹਾ।
ਹਾਂ, ਮੈਂ ਮੈਂ ਪਹਿਲਾਂ ਬੈਠਿਆ ਹੋਇਆ ਸੀ। ਮੈਂ ਨੂਨੇ ਕਰਕੇ ਮੈਂ ਨੂਨੇ ਨੂੰ ਕਿਹਾ ਵੀ ਅੱਜ ਤੈਨੂੰ ਕੇਬਲ ਕਾਰ 'ਚ ਬਿਠਾਉਣਾ ਹੀ ਬਿਠਾਉਣਾ।
ਹਾਂ, ਨਹੀਂ ਅਸੀਂ ਪੈਦਲ ਵੀ ਆ ਸਕਦੇ ਤੇ ਇੱਥੋਂ।
ਹਾਂ, ਮੈਂ ਐਕਸਪੀਰੀਅੰਸ ਕਰਿਆ ਹੋਇਆ ਸੀ ਇਹ, ਪਰ ਮੈਂ ਕਿਹਾ ਜਦੋਂ ਹੁਣ ਐਂ ਹੁੰਦਾ ਜਦੋਂ ਆਪਣੇ ਨਾਲ ਕੋਈ ਹੋਰ ਆਵੇ, ਉਹ ਨਹੀਂ ਮੰਨ ਲਓ ਜਿਹੜੀ ਚੀਜ਼ ਉਹਨੇ ਨਹੀਂ ਕਰੀ, ਫਿਰ ਐਂ ਹੁੰਦਾ ਵੀ ਹਾਂ ਵੀ ਉਹਨੂੰ ਵੀ ਆਪਾਂ ਬਿਠਾਈਏ, ਪਤਾ ਲੱਗ ਜਾਂਦਾ।
ਹਾਂ, ਨਹੀਂ ਦੇਖੀ ਤਾਂ ਉਹਨੂੰ ਕਰਨੀ ਚਾਹੀਦੀ ਹੈ, ਤਾਂ ਪਤਾ ਲੱਗ ਜਾਂਦਾ।
ਚਲੀਏ ਫਿਰ।
ਚਲੋ ਜੀ।
ਸਾਹਮਣੇ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ ਜਾਖੂ ਮੰਦਿਰ ਦੇ। ਇਹ ਹੈ ਜਾਖੂ ਟੈਂਪਲ। ਕਿਹਾ ਜਾਂਦਾ ਵੀ ਜਦੋਂ ਹਨੂਮਾਨ ਜੀ ਸੰਜੀਵਨੀ ਬੂਟੀ ਲੈਣ ਜਾ ਰਹੇ ਸੀ ਤਾਂ ਉਹਨਾਂ ਨੇ ਇੱਥੇ ਵਿਸ਼ਰਾਮ ਕੀਤਾ ਸੀਗਾ, ਉਸ ਕਰਕੇ ਇੱਥੇ ਜਿਹੜਾ ਉਹ ਮੰਦਿਰ ਬਣਿਆ ਹੋਇਆ ਜਾਖੂ ਟੈਂਪਲ। ਤੇ ਚੱਲਦੇ ਹਾਂ। ਤੇ ਇੱਧਰ ਹਨੂਮਾਨ ਜੀ ਦੀ ਸਾਹਮਣੇ ਬਹੁਤ ਲੰਬੀ ਜਿਹੜੀ ਵੱਡੀ ਮੂਰਤੀ ਵੀ ਹੈ, ਬਹੁਤ ਹਾਈਟ ਆ ਉਹਦੀ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇੱਥੇ ਤੁਸੀਂ ਇਕੱਠ ਦੇਖੋ, ਬਹੁਤ ਰਸ਼ ਆ ਹਨਾ। ਆ ਇੱਥੇ ਗੇਟ ਆ, ਗੇਟ ਤੇ ਲਿਖਿਆ ਹੋਇਆ ਜਾਖੂ ਮੰਦਿਰ। ਤੇ ਚੱਲਦੇ ਆਂਗੇ ਅੰਦਰ। ਇਹ ਇੱਥੇ ਮੁੱਖ ਮੰਦਿਰ ਆ, ਜਾਖੂ ਮੰਦਿਰ ਹਨਾ, ਮੇਨ ਸਥਾਨ ਆ ਇਹ। ਤੇ ਇੱਥੇ ਅੰਦਰ ਫੋਟੋਗ੍ਰਾਫੀ ਅਲਾਉਡ ਨਹੀਂ, ਆਪਾਂ ਅੰਦਰ ਜਾਏ। ਤੇ ਇੱਥੇ ਹੁਣ ਮੰਦਿਰ ਦੇ ਪਿਛਲੇ ਵਾਲੇ ਪਾਸਿਓਂ ਵਿਊ ਤੁਹਾਨੂੰ ਦਿਖਾ ਦਿੰਦੇ ਆ ਸਾਰੇ ਸ਼ਿਮਲੇ ਦਾ। ਤੇ ਜਿਹੜੀ ਇੱਥੇ ਆ ਮੂਰਤੀ ਲੱਗੀ ਹੋਈ ਆ, ਹਨੂਮਾਨ ਜੀ ਦੀ ਮੂਰਤੀ, ਇਹ ਬਹੁਤ ਲੰਬੀ ਆ। ਤੇ ਜਿਹੜਾ ਇਹ ਮੰਦਿਰ ਆ, ਇਹ ਅੱਠ ਹਜ਼ਾਰ ਫੁੱਟ ਉਚਾਈ ਤੇ ਆ ਸਮੁੰਦਰੀ ਤਲ ਤੋਂ। ਤੇ ਜਿਹੜੀ ਸ਼ਿਮਲੇ ਦੀ ਉਚਾਈ ਆ ਉਹ ਤਕਰੀਬਨ ਮੈਨੂੰ ਲੱਗਦਾ ਸੱਤ ਹਜ਼ਾਰ ਹੈ, ਤੇ ਇਹ ਅੱਠ ਹਜ਼ਾਰ ਆ। ਸਾਹਮਣੇ ਆ ਤੁਸੀਂ ਦੇਖ ਰਹੇ ਹੋ ਹਨੂਮਾਨ ਜੀ ਦੀ ਬਹੁਤ ਵੱਡੀ ਮੂਰਤੀ, ਇਹ ਬਿਲਕੁਲ ਮੰਦਿਰ ਦੇ ਪਿੱਛੇ ਆ ਕੇ ਆ। ਤੇ ਇੱਥੇ ਬਾਂਦਰ ਬਹੁਤ ਜ਼ਿਆਦੇ ਨੇ, ਜਿਵੇਂ ਆ ਬਾਂਦਰ ਬੈਠਾ, ਜੇ ਕਿਸੇ ਦੇ ਹੱਥ 'ਚ ਖਾਣ ਵਾਲੀ ਚੀਜ਼ ਹੁੰਦੀ ਆ ਤੇ ਉਹਨੂੰ ਪੈ ਜਾਂਦੇ ਨੇ ਇਹ। ਤੇ ਆਪਾਂ ਮੂਰਤੀ ਜਿਹੜੀ ਉਹ ਨੇੜੋਂ ਜਾ ਕੇ ਦੇਖ ਲੈਂਦੇ ਆ। ਤੇ ਇੱਥੇ ਕਹਿੰਦੇ ਵੀ ਹਨੂਮਾਨ ਜੀ ਦੇ ਜਿਹੜੇ ਉਹ ਪੈਰਾਂ ਦੇ ਨਿਸ਼ਾਨ ਬਣੇ ਹੋਏ ਨੇ, ਆਹ ਸਥਾਨ ਤੇ ਜਿਹੜੇ ਉਹ ਬਣੇ ਹੋਏ ਨੇ, ਇਹ ਆਪਾਂ ਦਿਖਾ ਦੇਖ ਲੈਂਦੇ ਆ, ਜ਼ੂਮ ਕਰਕੇ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆਂਗੇ। ਤੇ ਇੱਥੇ ਆ ਸਾਹਮਣੇ ਹਨੂਮਾਨ ਜੀ ਦੇ ਜਿਹੜੇ ਪਵਿੱਤਰ ਚਰਨਾਂ ਦੇ ਜਿਹੜੇ ਉਹ ਨਿਸ਼ਾਨ ਨੇ, ਹੁਣ ਉਹਨਾਂ ਦੇ ਉੱਪਰ ਜਿਹੜਾ ਉਹ ਸੰਗਮਰਮਰ ਲਾਇਆ ਹੋਇਆ, ਬਿਲਕੁਲ ਮੰਦਿਰ ਦੇ ਪਿਛਲੇ ਵਾਲੇ ਪਾਸੇ ਸਥਾਨ ਬਣਿਆ ਹੋਇਆ। ਸਾਹਮਣੇ ਜਿਹੜੀ ਤੁਸੀਂ ਹਨੂਮਾਨ ਜੀ ਦੀ ਮੂਰਤੀ ਦੇਖ ਰਹੇ ਹੋ, ਇਹਦੀ ਜਿਹੜੀ ਉਚਾਈ ਆ ਉਹ ਇੱਕ ਸੌ ਅੱਠ ਫੁੱਟ ਆ। ਤੇ ਇੱਥੋਂ ਲੈ ਕੇ ਇਹ ਇੱਕ ਸੌ ਅੱਠ ਫੁੱਟ ਉੱਚੀ ਜਿਹੜੀ ਉਹ ਬਣੀ ਹੋਈ ਹੈ। ਤੇ ਮੂਰਤੀ ਬਹੁਤ ਦੂਰੋਂ ਦਿਖਦੀ ਹੈ। ਜੇ ਸ਼ਿਮਲੇ ਆਪਾਂ ਥੱਲੋਂ ਖੜ੍ਹ ਕੇ ਵੀ ਦੇਖੀਏ, ਜਿੱਥੋਂ ਸ਼ਿਮਲੇ ਦੀ ਸਟਾਰਟਿੰਗ ਹੁੰਦੀ ਆ, ਤਾਂ ਉੱਥੋਂ ਵੀ ਇਹ ਮੂਰਤੀ ਦਿਖਦੀ ਹੈ। ਬਹੁਤ ਉਚਾਈ ਹੈ ਇਹ ਮੂਰਤੀ ਦੀ, ਇੱਕ ਸੌ ਅੱਠ ਫੁੱਟ। ਜਿਹੜੀ ਆਪਾਂ ਇਹ ਮੂਰਤੀ ਤੁਹਾਨੂੰ ਦਿਖਾਈ ਹੈ ਇੱਕ ਸੌ ਅੱਠ ਫੁੱਟ ਉੱਚੀ, ਇਹ ਕਹਿੰਦੇ ਵੀ ਵਿਸ਼ਵ ਦੀ ਸਭ ਤੋਂ ਉੱਚੀ ਹਨੂਮਾਨ ਜੀ ਦੀ ਮੂਰਤੀ ਹੈ, ਵਰਲਡ ਦੀ ਸਭ ਤੋਂ ਉੱਚੀ ਹਨੂਮਾਨ ਜੀ ਦੀ ਮੂਰਤੀ ਹੈਗੀ ਹੈ, ਇਹਦੀ ਜਿਹੜੀ ਹਾਈਟ ਹੈ। ਜਾਖੂ ਟੈਂਪਲ ਤੋਂ ਥੱਲੇ ਦਾ ਨਜ਼ਾਰਾ ਬਹੁਤ ਸੋਹਣਾ ਦਿਖਦਾ। ਤੇ ਆਹ ਸਾਰਾ ਇੱਧਰ ਸ਼ਹਿਰ ਸ਼ਿਮਲਾ, ਜਿੱਥੋਂ ਆਪਾਂ ਆਏ ਹਾਂ, ਥੱਲੇ ਮਾਲ ਰੋਡ ਹੈ ਨਾ, ਇਹ ਸਾਰਾ ਏਰੀਆ ਦਿਖਦਾ। ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਬਹੁਤ ਸੋਹਣਾ ਲੱਗਦਾ ਸ਼ਹਿਰ ਸ਼ਿਮਲਾ ਇੱਥੋਂ, ਤੇ ਸਾਹਮਣੇ ਉੱਚੇ ਉੱਚੇ ਪਹਾੜ। ਤੇ ਇੱਧਰ ਸਾਹਮਣੇ ਹੈਗਾ ਲੰਗਰ ਹਾਲ, ਇੱਥੇ ਭੰਡਾਰਾ ਚੱਲਦਾ ਹਨਾ। ਤੇ ਆਪਾਂ ਵੀ ਲੰਗਰ ਛਕ ਲਿਆ, ਚੌਲਾਂ ਦਾ ਜਿਹੜਾ ਉਹ ਲੰਗਰ ਸੀਗਾ, ਬਹੁਤ ਵਧੀਆ ਸੀਗਾ ਲੰਗਰ ਬਣਿਆ ਹੋਇਆ। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਨੂੰ। ਇੱਧਰੋਂ ਸਾਰਾ ਮੰਦਿਰ ਆਪਾਂ ਜਿਹੜਾ ਉਹ ਦੇਖ ਲਿਆ, ਬਹੁਤ ਵਧੀਆ ਵੀ ਹਨਾ, ਦੇਖਣ ਯੋਗ ਚੀਜ਼ ਹੈ। ਇੱਕ ਸੌ ਅੱਠ ਫੁੱਟ ਉੱਚਾ ਜਿਹੜਾ ਇੱਥੇ ਮੂਰਤੀ ਜਿਹੜੀ ਉਹ ਲੱਗੀ ਹੋਈ ਹੈ।
ਆਪਾਂ ਮੰਦਿਰ ਦੇ ਜਿਹੜੇ ਉਹ ਦਰਸ਼ਨ ਕਰ ਲਏ ਹਨਾ, ਸਾਰਾ ਮੰਦਿਰ ਉੱਪਰੋਂ ਦੇਖ ਲਿਆ ਤੇ ਉੱਥੋਂ ਉੱਪਰੋਂ ਬਹੁਤ ਸੋਹਣੇ ਨਜ਼ਾਰੇ ਜਿਹੜੇ ਉਹ ਦਿਖਦੇ ਨੇ ਆਲੇ ਦੁਆਲੇ ਦੇ ਸ਼ਿਮਲੇ ਸ਼ਹਿਰ ਦੇ। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਨੂੰ, ਤੇ ਆਪਾਂ ਡਬਲ ਟਿਕਟ ਜਿਹੜੀ ਉਹ ਲਈ ਸੀ ਰੋਪਵੇ ਦੀ, ਤੇ ਰੋਪਵੇ ਦੇ ਵਿੱਚ ਆਪਾਂ ਥੱਲੇ ਨੂੰ ਜਾਵਾਂਗੇ। ਤੇ ਹੁਣ ਆਪਾਂ ਇਹ ਤੋਂ ਬਾਅਦੋਂ ਚੱਲਾਂਗੇ ਮਾਲ ਰੋਡ ਵੱਲ, ਮਾਲ ਰੋਡ ਘੁੰਮਾਂਗੇ। ਤੇ ਸਮਾਂ ਤਕਰੀਬਨ ਹੋ ਗਿਆ ਸ਼ਾਮ ਸਾਢੇ ਤਿੰਨ ਚਾਰ ਵਜੇ ਦਾ, ਤੇ ਸ਼ਾਮ ਨੂੰ ਬਹੁਤ ਵਧੀਆ ਹੁੰਦਾ ਮਾਲ ਰੋਡ ਜਿਹੜਾ ਉਹ ਦੇਖਣ ਵਾਲਾ ਹੁੰਦਾ। ਤੇ ਵਧੀਆ ਹੋ ਗਿਆ ਆਪਣਾ ਸਵੇਰ ਦੇ ਟਾਈਮ ਆਪਾਂ ਆਹ ਦੇਖ ਲਿਆ, ਤੇ ਸ਼ਾਮ ਦੇ ਟਾਈਮ ਆਪਾਂ ਨੂੰ ਮਾਲ ਰੋਡ ਤੇ ਮਾਲ ਰੋਡ ਦੇ ਨੇੜੇ ਤੇੜੇ ਜਿਵੇਂ ਚਰਚ, ਕਾਫੀ ਸਾਰੀਆਂ ਚੀਜ਼ਾਂ ਨੇ ਦੇਖਣ ਵਾਲੀਆਂ, ਉਹ ਸਾਰੀਆਂ ਚੀਜ਼ਾਂ ਆਪਾਂ ਦੇਖਾਂਗੇ। ਠੀਕ ਆ ਨੌਜਵਾਨਾਂ?
ਠੀਕ ਆ ਜੀ।
ਜਿੱਥੇ ਆਪਾਂ ਨੂੰ ਰੋਪਵੇ ਨੇ ਛੱਡਿਆ ਸੀਗਾ ਆਪਾਂ ਉੱਥੇ ਹੀ ਆ ਗਏ, ਤੇ ਇੱਥੋਂ ਦੁਬਾਰਾ ਰੋਪਵੇ ਦੇ ਵਿੱਚ ਵਿੱਚ ਬੈਠ ਕੇ ਆਪਾਂ ਥੱਲੇ ਨੂੰ ਜਾਵਾਂਗੇ। ਤੇ ਇੱਥੇ ਲਿਖਿਆ ਹੋਇਆ ਜਾਖੂ ਰੋਪਵੇ ਜ਼ੀਰੋ ਕਿਲੋਮੀਟਰ, ਤੇ ਕੋਲੇ ਆਹ ਬਣਾਏ ਹੋਏ ਨੇ, ਚਾਦਰਾ ਲਾਇਆ ਹੋਇਆ ਤੇ ਪੰਜਾਬੀ ਪਹਿਰਾਵਾ ਦਿਖਾਇਆ ਹੋਇਆ, ਤੇ ਲਵੇ ਇੱਕ ਹੋਰ ਨੌਜਵਾਨ ਖੜਾ, ਪੰਜਾਬ ਦਾ ਗੱਭਰੂ ਨੌਜਵਾਨ। ਜਿਵੇਂ ਔਨ ਟਾਈਮ ਆਪਣਾ ਨੰਬਰ ਲੱਗਿਆ ਸੀਗਾ ਛੱਬੀ ਨੰਬਰ, ਤੇ ਹੁਣ ਵਾਪਸੀ ਦੇ ਵਿੱਚ ਵੀ ਨੰਬਰ ਲੱਗਿਆ, ਹੁਣ ਆਪਣਾ ਇਕਾਹਠਵਾਂ ਨੰਬਰ ਹੈ। ਬਾਈ ਹੁਣੀ ਕਹਿੰਦੇ ਵੀ ਵੀਹ ਮਿੰਟ ਵੇਟ ਕਰੋ, ਇਹ ਸਾਰਾ ਇੱਥੇ ਵੇਟਿੰਗ ਏਰੀਆ ਬਣਿਆ ਹੋਇਆ, ਵੀਹ ਮਿੰਟ ਵੇਟ ਕਰਨੀ ਪਊ, ਫੇਰ ਆਪਾਂ ਜਾਵਾਂਗੇ ਥੱਲੇ ਨੂੰ। ਆਪਣਾ ਇਕਾਹਠ ਨੰਬਰ ਸੀ, ਨੰਬਰ ਇਕਾਹਠ, ਤੇ ਆਪਣੇ ਨੰਬਰ ਦੀ ਅਨਾਉਂਸਮੈਂਟ ਜਿਹੜੀ ਉਹ ਹੋ ਗਈ, ਤੇ ਐਵੇਂ ਨੰਬਰ ਦੀ ਅਨਾਉਂਸਮੈਂਟ ਕਰਕੇ ਇੱਥੇ ਬੁਲਾਉਂਦੇ ਨੇ। ਤੇ ਦੋ ਦੋ ਕੇਬਲ ਕਾਰਾਂ ਇਹਨਾਂ ਦੀਆਂ ਇਕੱਠੀਆਂ ਆਉਂਦੀਆਂ ਨੇ, ਦੋ ਥੱਲੇ ਨੂੰ ਜਾਂਦੀਆਂ ਨੇ ਇਕੱਠੀਆਂ ਤੇ ਦੋ ਹੀ ਉੱਪਰ ਨੂੰ ਆਉਂਦੀਆਂ ਨੇਗੀਆਂ। ਤੇ ਹੁਣ ਆਪਾਂ ਬੈਠਦੇ ਹਾਂ ਕੇਬਲ ਕਾਰ ਦੇ ਵਿੱਚ, ਚੱਲਦੇ ਹਾਂ ਥੱਲੇ ਨੂੰ। ਤੇ ਬਾਂਦਰ ਇੱਥੇ ਬਹੁਤ ਜ਼ਿਆਦਾ ਨੇ, ਜਿਵੇਂ ਆਪਾਂ ਪਹਿਲਾਂ ਵੀ ਦਿਖਾਇਆ ਸੀ, ਸਾਰੇ ਪਾਸੇ ਤੁਹਾਨੂੰ ਮੰਦਿਰ ਦੇ ਆਲੇ ਦੁਆਲੇ ਬਾਂਦਰ ਹੀ ਮਿਲਣਗੇ। ਆਪਣੀ ਕੇਬਲ ਕਾਰ ਚੱਲ ਪਈ ਥੱਲੇ ਨੂੰ, ਤੇ ਜਿਵੇਂ ਆ ਮੂਹਰਲੀ ਕੇਬਲ ਕਾਰ ਹੈ ਉਸੇ ਤਰ੍ਹਾਂ ਦੀ ਆਪਣੇ ਵਾਲੀ ਹੈ, ਤੇ ਦੋ ਦੋ ਇਹ ਇਕੱਠੀਆਂ ਥੱਲੇ ਨੂੰ ਭੇਜਦੇ ਨੇ। ਤੇ ਬਹੁਤ ਸੋਹਣਾ ਨਜ਼ਾਰਾ ਇੱਥੇ ਇਹਦੇ 'ਚ ਦੇਖਣ ਨੂੰ ਜਿਹੜਾ ਉਹ ਮਿਲਦਾ ਹਨਾ। ਤੇ ਆਪਾਂ ਇਹ ਰਾਈਡ ਕਰਦੇ ਹਾਂ ਰੋਪਵੇ ਰਾਈਡ। ਤੇ ਇੱਧਰ ਇਹ ਸਾਰਾ ਰਹਿ ਗਿਆ ਜਾਖੂ ਟੈਂਪਲ, ਤੇ ਸਾਈਡ ਦਾ ਵਿਊ ਬਹੁਤ ਸੋਹਣਾ ਹੁੰਦਾ ਜਦੋਂ ਆਪਾਂ ਥੱਲੇ ਨੂੰ ਉਤਰਦੇ ਹਾਂ।
ਹੌਲੀ ਬਾਈ,
ਲੈ ਐਂ ਕੀ ਹੁੰਦਾ ਹੈ, ਐਂ ਗਿਰਨ ਲੱਗਿਆ
ਥੱਲੇ ਨੂੰ ਹੇਠਾਂ ਨੂੰ ਜ਼ਿਆਦਾ ਤੇਜ਼ ਜਾਂਦੀ ਹੈ।
ਤਾਂ ਜਾਣੀ ਹੋਆ ਥੱਲੇ ਨੂੰ ਤਾਂ। ਤੇ ਇੱਥੋਂ ਸਾਈਡ ਵਾਲੇ ਪਹਾੜਾਂ ਦਾ ਨਜ਼ਾਰਾ ਬਹੁਤ ਸੋਹਣਾ ਲੱਗਦਾ। ਬਾਕੀ ਇੱਧਰ ਸਾਰਾ ਦਿਖਦਾ ਸ਼ਹਿਰ ਸ਼ਿਮਲਾ।
ਕੌਣ ਕਹਿੰਦੇ ਬਹਿ ਜਾ ਮੈਂ।
ਤੇ ਥੱਲੋਂ ਕੇਬਲ ਕਾਰਾਂ ਇਸ ਤਰ੍ਹਾਂ ਆਉਂਦੀਆਂ ਨੇ, ਆਪਣੇ ਕੋਲੋਂ ਹੁਣ ਦੋ ਕੇਬਲ ਕਾਰਾਂ ਕ੍ਰਾਸ ਕਰਨਗੀਆਂ, ਐਵੇਂ ਜਾਂਦੀਆਂ ਨੇ ਕੇਬਲ ਕਾਰਾਂ। ਆਪਾਂ ਵੀ ਇਸੇ ਤਰ੍ਹਾਂ ਉੱਪਰ ਨੂੰ ਗਏ ਸੀਗੇ, ਤੇ ਦੋ ਦੋ ਕੇਬਲ ਕਾਰਾਂ ਇਕੱਠੀਆਂ ਭੇਜਦੇ ਨੇ ਇਹ। ਬਾਕੀ ਜ਼ੂਮ ਕਰਕੇ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਸ਼ਹਿਰ ਸ਼ਿਮਲੇ ਦਾ ਨਜ਼ਾਰਾ, ਤੇ ਉੱਪਰ ਵਾਲੇ ਜਿਹੜੇ ਪਹਾੜ ਨੇ ਸ਼ਿਮਲੇ ਤੋਂ ਉੱਪਰ ਵਾਲੇ ਉਹ ਵੀ ਦਿਖਦੇ ਨੇ ਇੱਥੋਂ। ਲਓ ਜੀ, ਆਪਾਂ ਉੱਤਰ ਚੱਲੇ ਰੋਪਵੇ ਦੇ ਵਿੱਚੋਂ। ਰੋਪਵੇ ਜਿੱਥੋਂ ਬੈਠੇ ਸੀ ਉੱਥੇ ਉਤਾਰ ਰਹੇ ਨੇ ਆਪਾਂ ਨੂੰ ਲਿਆ ਕੇ, ਤੇ ਦੋ ਦੋ ਰੋਪਵੇਆਂ ਆਉਂਦੀਆਂ ਨੇ ਥੱਲੇ ਨੂੰ। ਤੇ ਸਾਰਾ ਨਜ਼ਾਰਾ ਆਪਾਂ ਦੇਖਿਆ, ਤੇ ਆ ਵੀ ਸਾਰਾ ਸ਼ਹਿਰ ਸ਼ਿਮਲਾ। ਤੇ ਹੁਣ ਉਸੇ ਤਰ੍ਹਾਂ ਇਹ ਉੱਪਰ ਨੂੰ ਜਾਊਗੀ ਜਿਵੇਂ ਆਪਾਂ ਨੂੰ ਇਹਨੇ ਥੱਲੇ ਨੂੰ ਲਾਹਿਆ ਨਾ।
ਜਾਖੂ ਟੈਂਪਲ ਦੇਖ ਕੇ ਆਪਾਂ ਆ ਗਏ ਤੇ ਆਪਾਂ ਹੁਣ ਚੱਲਦੇ ਹਾਂ ਮਾਲ ਰੋਡ, ਜਿਹੜਾ ਕਿ ਸ਼ਹਿਰ ਸ਼ਿਮਲੇ ਦੀ ਮਸ਼ਹੂਰ ਥਾਂ। ਮਾਲ ਰੋਡ ਬਹੁਤ ਮਸ਼ਹੂਰ ਹੈ ਤੇ ਇੱਥੇ ਆ ਕੁਛ ਮਾਰਕੀਟ ਹੈ। ਜਦੋਂ ਆਪਾਂ ਮਾਲ ਰੋਡ ਨੂੰ ਜਾਂਦੇ ਹਾਂ, ਇੱਥੇ ਸ਼ਾਪਿੰਗ ਵਗੈਰਾ ਤੁਸੀਂ ਕਰ ਸਕਦੇ ਹੋ ਨਾ, ਕੱਪੜੇ ਵਾਲੀਆਂ ਦੁਕਾਨਾਂ, ਬਹੁਤ ਵੱਡਾ ਮਤਲਬ ਬਾਜ਼ਾਰ ਆ ਇੱਥੇ। ਲੋਕਲ ਸ਼ਾਪਸ ਨੇ ਜਾਂ ਕੁਝ ਬ੍ਰਾਂਡ ਵਾਲੀਆਂ, ਜਿਵੇਂ ਆਕਟੇਵ ਆ ਗਿਆ ਹਨਾ, ਤੇ ਖਾਣ ਪੀਣ ਵਾਲੀਆਂ ਸ਼ਾਪ, ਰੈਸਟੋਰੈਂਟ ਵਗੈਰਾ ਸਾਰੇ ਇੱਧਰ ਹੀ ਨੇ। ਤੇ ਆਪਾਂ ਚੱਲਦੇ ਹਾਂ ਉੱਪਰ ਨੂੰ ਮਾਲ ਰੋਡ ਵੱਲ ਨੂੰ, ਤੇ ਜਿੱਥੇ ਬਣੀ ਹੋਈ ਹੈ ਇੱਕ ਚਰਚ, ਤੇ ਉਹ ਆਪਾਂ ਸਾਰਾ ਦੇਖਦੇ ਆਂਗੇ। Scandal Point church, Ridge road ਹਨਾ, ਇਹ ਸਾਰੀਆਂ ਚੀਜ਼ਾਂ ਇੱਥੇ ਘੁੰਮਣ ਵਾਲੀਆਂ ਨੇ। ਆਹ ਸਾਹਮਣੇ ਐਰੋ ਜਿਹੜੇ ਉਹ ਲੱਗੇ ਹੋਏ ਨੇ, ਉਹਦੇ ਉੱਪਰ ਲਿਖਿਆ ਹੋਇਆ ਰਿਜ, ਕ੍ਰਿਸ ਚਰਚ ਤੇ ਲੱਕੜ ਬਾਜ਼ਾਰ। ਲੱਕੜ ਬਾਜ਼ਾਰ ਵੀ ਇੱਥੇ ਦੀ ਜਿਹੜੀ ਫੇਮਸ ਮਾਰਕੀਟ ਹੈ, ਲੱਕੜ ਮਾਰਕੀਟ, ਤੇ ਉਹ ਵੀ ਆਪਾਂ ਬਾਜ਼ਾਰ ਜਿਹੜਾ ਉਹ ਦੇਖਾਂਗੇ। ਤੇ ਆਹ ਰਸਤਾ ਜਿਹੜਾ ਉਹ ਉੱਪਰ ਨੂੰ ਜਾਂਦਾ। ਆਪਾਂ ਉੱਪਰ ਆਇਆ ਹੁਣ, ਇਹਨੂੰ ਕਹਿੰਦੇ ਨੇ ਰਿਜ। ਤੇ ਪਹਿਲਾਂ ਆਪਾਂ ਤੁਹਾਨੂੰ ਦੱਸਿਆ ਸੀ ਵੀ ਮਾਲ ਰੋਡ, ਤੇ ਆਪਾਂ ਇੱਥੇ ਪੁੱਛਣ ਤੇ ਪਤਾ ਲੱਗਿਆ ਵੀ ਇਹਨੂੰ ਰਿਜ ਕਹਿੰਦੇ ਨੇ, ਜਿਹੜੀ ਉੱਪਰਲੀ ਸਾਰੀ ਥਾਂ ਬਣੀ ਹੋਈ ਹੈ ਜਿੱਥੇ ਚਰਚ ਆ, ਤੇ ਮਾਲ ਰੋਡ ਉਹ ਸਾਰਾ ਥੱਲਲਾ ਸੀਗਾ, ਤੇ ਉਹ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਵਾਂਗੇ। ਪਹਿਲਾਂ ਆਪਾਂ ਇਹ ਦੇਖ ਲੈਂਦੇ ਹਾਂ, ਕਿਉਂਕਿ ਚਰਚ ਫਿਰ ਜਿਹੜੀ ਉਹ ਬੰਦ ਹੋ ਜਾਂਦੀ ਆ। ਤੇ ਇਹ ਸਾਰਾ ਉਹ ਰਿਜ ਹੈ ਤੇ ਇੱਥੇ ਵੀ ਬਹੁਤ ਕਰਾਊਡ ਹੁੰਦਾ। ਤੇ ਇਹ ਜਿਹੜਾ ਰੋਡ ਆ ਸਾਰਾ ਹਨਾ, ਇਹਦੇ ਉੱਪਰ ਕੋਈ ਬਾਈਕ, ਕੋਈ ਗੱਡੀ ਕੁਛ ਨਹੀਂ ਆਉਂਦੀ, ਤੁਸੀਂ ਪੈਦਲ ਹੀ ਜਾ ਸਕਦੇ ਹੋ। ਇੱਥੇ ਦਾ ਬਹੁਤ ਸੋਹਣਾ ਜਿਹੜਾ ਉਹ ਨਜ਼ਾਰਾ ਹੁੰਦਾ, ਰਾਤ ਨੂੰ ਜਦੋਂ ਲਾਈਟਾਂ ਲੱਗ ਜਾਂਦੀਆਂ ਨੇ ਹੋਰ ਵੀ ਇਹ ਖੂਬਸੂਰਤ ਹੁੰਦਾ। ਤੇ ਇਹ ਇੱਥੇ ਦੀ ਮੇਨ ਥਾਂ, ਇੱਕ ਮਾਲ ਰੋਡ, ਇੱਕ ਆਹ ਰਿਜ। ਜਿੰਨਾ ਵੀ ਟੂਰਿਸਟ ਆਉਂਦਾ ਉਹ ਇੱਥੇ ਆਉਂਦਾ, ਫੋਟੋਜ਼ ਵਗੈਰਾ ਕਲਿੱਕ ਜਿਹੜੀਆਂ ਉਹ ਕਰਦੇ ਨੇ। ਤੇ ਇੱਥੇ ਸਾਹਮਣੇ ਜਿਹੜੀ ਉਹ ਹੈਗੀ ਆ ਚਰਚ, ਚਰਚ ਆਪਾਂ ਜਿਹੜੀ ਉਹ ਦੇਖ ਲੈਂਦੇ ਹਾਂ। ਜਿਵੇਂ ਆਪਾਂ ਕਸੌਲੀ ਦੇ ਵਿੱਚ ਜਿਹੜੀ ਉਹ ਚਰਚ ਦੇਖੀ ਸੀ, ਉਹ ਵੀ ਬਹੁਤ ਪੁਰਾਣੀ ਚਰਚ ਸੀ, ਉਸੇ ਤਰ੍ਹਾਂ ਜਿਹੜੀ ਇਹ ਚਰਚ ਹੈ ਇਹ ਵੀ ਬਹੁਤ ਪੁਰਾਣੀ ਹੈ। ਤੇ ਇਹ ਇਹ ਚੀਜ਼ਾਂ ਇੱਥੇ ਜਿਹੜੀਆਂ ਉਹ ਦੇਖਣ ਵਾਲੀਆਂ ਨੇ, ਬਹੁਤ ਮਸ਼ਹੂਰ ਜਿਹੜੀ ਇਹ ਫੇਮਸ ਥਾਂ ਰਿਜ, ਲੱਕੜ ਬਾਜ਼ਾਰ ਤੇ ਮਾਲ ਰੋਡ ਹਨਾ। ਕਿਉਂਕਿ ਜਿਹੜਾ ਇਹ ਸ਼ਿਮਲਾ ਹੈ, ਇਹ ਅੰਗਰੇਜ਼ ਇਹਨੂੰ ਗਰਮੀਆਂ ਦੇ ਵਿੱਚ ਆਪਦੀ ਰਾਜਧਾਨੀ ਜਿਹੜੀ ਉਹ ਬਣਾ ਲੈਂਦੇ ਹੁੰਦੇ ਸੀਗੇ। ਤੇ ਹੁਣ ਇਹ ਹਿਮਾਚਲ ਪ੍ਰਦੇਸ਼ ਦੀ ਜਿਹੜੀ ਉਹ ਰਾਜਧਾਨੀ ਹੈ। ਜਦੋਂ ਗਰਮੀਆਂ ਸ਼ੁਰੂ ਹੁੰਦੀਆਂ ਸੀ ਫਿਰ ਸਾਰੀ ਰਾਜਧਾਨੀ ਅੰਗਰੇਜ਼ ਇੱਥੇ ਸ਼ਿਫਟ ਕਰ ਲੈਂਦੇ ਸੀ, ਕਿਉਂਕਿ ਉਹ ਗਰਮੀ ਮਤਲਬ ਉਹਨਾਂ ਤੋਂ ਝੱਲੀ ਨਹੀਂ ਜਾਂਦੀ ਸੀ। ਇੰਗਲੈਂਡ ਤੋਂ ਆਏ ਹੋਏ ਸੀ, ਠੰਡੇ ਮੌਸਮ ਦੇ ਵਿੱਚ ਰਹਿਣ ਕਰਕੇ ਉਹ ਉਹਨਾਂ ਨੇ ਸ਼ਿਮਲੇ ਨੂੰ ਜਿਹੜੀ ਉਹ ਰਾਜਧਾਨੀ ਬਣਾ ਲਿਆ। ਆਪਾਂ ਚਰਚ ਦੇ ਇਸ ਸਮੇਂ ਬਿਲਕੁਲ ਸਾਹਮਣੇ ਖੜ੍ਹੇ ਹਾਂ। ਇਹ ਜਿਹੜੀ ਚਰਚ ਹੈ ਇਹ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਬਣਾਈ ਗਈ ਸੀ। ਜਿਵੇਂ ਕਸੌਲੀ ਦੇ ਵਿੱਚ ਵੀ ਆਪਾਂ ਚਰਚ ਦੇਖੀ ਸੀ, ਉਹ ਅਠਾਰਾਂ ਸੌ ਚੁਤਾਲੀ ਈਸਵੀ 'ਚ ਬਣਾਈ ਹੋਈ ਸੀ। ਤੇ ਇਸੇ ਤਰ੍ਹਾਂ ਜਿਹੜੀਆਂ ਇੱਧਰ ਚਰਚਾਂ ਨੇ ਸ਼ਿਮਲਾ, ਕਸੌਲੀ, ਇਹ ਅੰਗਰੇਜ਼ਾਂ ਸਮੇਂ ਦੀਆਂ ਨੇ, ਬਹੁਤ ਪੁਰਾਣੀਆਂ ਨੇ। ਤੇ ਜਿਹੜੀ ਇਮਾਰਤ ਆ ਸਾਰੀ ਇਹ ਪੁਰਾਣੀ ਆ, ਉਸੇ ਸਮੇਂ ਦੀ ਆ। ਹੁਣ ਇਹਨੂੰ ਸਮੇਂ-ਸਮੇਂ ਸਿਰ ਫਿਰ ਇਹਨੂੰ ਮੇਨਟੇਨ ਕਰਕੇ ਰੱਖਦੇ ਨੇ, ਇਹਦੀ ਜਿਹੜੀ ਰੈਨੋਵੇਸ਼ਨ ਉਹ ਕਰਦੇ ਨੇ। ਤੇ ਇਹ ਇੱਕ ਇੱਥੇ ਦੀ ਮੇਨ ਅਟਰੈਕਸ਼ਨ ਹੈ, ਜਿੰਨੇ ਵੀ ਟੂਰਿਸਟ ਆਉਂਦੇ ਨੇ ਇਹ ਚਰਚ ਅੱਗੇ ਫੋਟੋਆਂ ਕਰਾਉਂਦੇ ਨੇ ਤੇ ਇਹ ਚਰਚ ਨੂੰ ਦੇਖਣ ਆਉਂਦੇ ਨੇ। ਤੇ ਇੱਧਰੋਂ ਕੁਝ ਐਵੇਂ ਦਾ ਨਜ਼ਾਰਾ ਜਿਹੜਾ ਉਹ ਦਿਖਦਾ ਜੇ ਆਪਾਂ ਰਿਜ ਦੇ ਉੱਪਰੋਂ ਨਜ਼ਾਰਾ ਜਿਹੜਾ ਉਹ ਖੜ੍ਹ ਕੇ ਦੇਖਦੇ ਹਾਂ। ਤੇ ਇੱਥੇ ਥੱਲੇ ਹੈਗਾ ਮਾਲ ਰੋਡ ਤੇ ਸਾਹਮਣੇ ਪਹਾੜਾਂ ਦਾ ਨਜ਼ਾਰਾ ਬਹੁਤ ਖੂਬਸੂਰਤ ਆ। ਤੇ ਸਾਹਮਣੇ ਚਰਚ ਦੇ ਨਾਲ ਹੀ ਹੈਗੀ H P State Library Shimla, Himachal Pradesh ਸਰਕਾਰ ਦੀ ਇੱਕ ਲਾਇਬ੍ਰੇਰੀ ਆ ਜਿਹੜੀ ਆ ਤੁਸੀਂ ਇਮਾਰਤ ਜਿਹੜੀ ਉਹ ਦੇਖ ਰਹੇ ਹੋ। ਤੇ ਰਿਜ ਤੋਂ ਅੱਗੇ ਫਿਰ ਇੱਕ ਥਾਂ ਜਿਹੜੀ ਉਹ ਆਉਂਦੀ ਹੈ, ਉਹ ਆਉਂਦੀ ਹੈ ਸਕੈਂਡਲ ਪੁਆਇੰਟ। ਸਕੈਂਡਲ ਪੁਆਇੰਟ ਉਹਨੂੰ ਕਹਿੰਦੇ ਨੇ ਜਿੱਥੇ ਮਾਲ ਰੋਡ ਤੇ ਜਿਹੜਾ ਇਹ ਰਿਜ ਰੋਡ ਇਕੱਠੇ ਹੋ ਜਾਂਦੇ ਨੇ। ਜਿਵੇਂ ਆਹ ਮਾਲ ਰੋਡ ਆ ਜਾਂ ਜਿਵੇਂ ਆ ਰਿਜ ਰੋਡ ਆ, ਮਾਲ ਰੋਡ ਇਹਦੇ ਥੱਲੋਂ ਦੀ ਚੱਲਦਾ, ਜਿੱਥੇ ਉਹ ਦੋਨੋਂ ਰੋਡ ਇਕੱਠੇ ਹੁੰਦੇ ਨੇ ਉਹਨੂੰ ਸਕੈਂਡਲ ਪੁਆਇੰਟ ਜਿਹੜਾ ਉਹ ਕਿਹਾ ਜਾਂਦਾ। ਤੇ ਇੱਥੇ ਘੋੜਿਆਂ ਦੀ ਰਾਈਡ ਵੀ ਜਿਹੜੀ ਉਹ ਹੁੰਦੀ ਆ। ਉਧਰ ਛੋਟੇ ਛੋਟੇ ਜਵਾਕ ਰਾਈਡ ਜਿਹੜੀ ਉਹ ਲੈ ਵੀ ਰਹੇ ਨੇ। ਤੁਸੀਂ ਪੈਸੇ ਦੇ ਕੇ ਰਾਈਡ ਜਿਹੜੀ ਉਹ ਲੈ ਸਕਦੇ ਹੋ, ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਤੇ ਅੱਗਿਓਂ ਆਪਾਂ ਸਾਹਮਣੇ ਤੁਹਾਨੂੰ ਵਿਊ ਵੀ ਜਿਹੜਾ ਉਹ ਦਿਖਾ ਦਿੰਦੇ ਆ ਪਹਾੜਾਂ ਦਾ। ਤੇ ਇੱਧਰੋਂ ਵਿਊ ਆਪਾਂ ਜਿਹੜਾ ਉਹ ਦੇਖ ਲੈਂਦੇ ਆ, ਕੁਝ ਇਸ ਤਰ੍ਹਾਂ ਦੇ ਨਜ਼ਾਰੇ ਜਿਹੜੇ ਇੱਥੋਂ ਆਉਂਦੇ ਨੇਗੇ। ਸਾਈਡ ਦਾ ਵਿਊ ਜਿਹੜਾ ਤੁਸੀਂ ਉਹ ਦੇਖ ਸਕਦੇ ਹੋ। ਸਾਰਾ ਆਹ ਸ਼ਹਿਰ ਸ਼ਿਮਲਾ, ਠੰਡੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ ਅੱਜ। ਪੰਜਾਬ ਦੇ ਵਿੱਚ ਵੀ ਅੱਜ ਕਹਿੰਦੇ ਮੌਸਮ ਠੰਡਾ ਹੋਇਆ ਹੋਇਆ। ਮੇਰੀ ਗੱਲ ਹੋਈ ਸੀ ਘਰੇ, ਕਹਿੰਦੇ ਵੀ ਹਨੇਰੀ ਚੱਲ ਰਹੀ ਹੈ ਤੇ ਹਲਕੀਆਂ ਹਲਕੀਆਂ ਕਣੀਆਂ ਵੀ ਪੈ ਰਹੀਆਂ ਨੇ। ਸਾਹਮਣੇ ਇੱਥੇ ਸਟੈਚੂ ਲੱਗਿਆ ਹੋਇਆ ਅਟਲ ਬਿਹਾਰੀ ਵਾਜਪਾਈ ਉਹਨਾਂ ਦਾ, ਤੇ ਉਹਤੇ ਲਿਖਿਆ ਹੋਇਆ ਉੱਨੀ ਸੌ ਚੌਵੀ ਤੋਂ ਦੋ ਹਜ਼ਾਰ ਅਠਾਰਾਂ, ਉੱਪਰ ਲਿਖਿਆ ਹੋਇਆ ਭਾਰਤ ਰਤਨ। ਤੇ ਇਸ ਤਰ੍ਹਾਂ ਇੱਥੇ ਸਟੈਚੂ ਜਿਹੜੇ ਉਹ ਲੱਗੇ ਹੋਏ ਨੇ ਅਟਲ ਬਿਹਾਰੀ ਵਾਜਪਾਈ। ਆਹ ਜਿਹੜੀ ਸਾਹਮਣੇ ਇਮਾਰਤ ਆ ਬਹੁਤ ਸੋਹਣੀ ਬਣੀ ਹੋਈ ਹੈ ਤੇ ਰਾਤ ਨੂੰ ਜਿਵੇਂ ਹੁਣ ਲਾਈਟਾਂ ਲੱਗ ਗਈਆਂ ਤਾਂ ਇਹਦੀ ਖੂਬਸੂਰਤੀ ਹੋਰ ਵੱਧ ਗਈ। ਇਹ ਜਿਹੜੀਆਂ ਇਮਾਰਤਾਂ ਨੇ ਇਹ ਵੀ ਬਹੁਤ ਪੁਰਾਣੀਆਂ ਬਣੀਆਂ ਹੋਈਆਂ ਨੇ। ਜਿਵੇਂ ਆਪਾਂ ਚਰਚ ਦੇਖੀ ਸੀ ਵੀ ਅਠਾਰਾਂ ਸੌ ਸਤਵੰਜਾ ਦੇ ਵਿੱਚ ਬਣੀ ਹੋਈ ਹੈ, ਤੇ ਉਸੇ ਤਰ੍ਹਾਂ ਇੱਕ ਪਿੱਛੇ ਇਮਾਰਤ ਆਈ ਸੀਗੀ, ਆਹ ਜਿਹੜੀ ਇਮਾਰਤ, ਇਹ 'ਤੇ ਵੀ ਲਿਖਿਆ ਹੋਇਆ ਸੀ ਵੀ ਤਕਰੀਬਨ ਅਠਾਰਾਂ ਸੌ ਦੇ ਨੇੜੇ ਤੇੜੇ ਦੀ ਬਣੀ ਹੋਈ ਹੈ। ਜਦੋਂ ਦਾ ਸਾਰਾ ਇਹ ਸ਼ਿਮਲਾ ਸ਼ਹਿਰ ਵਸਾਇਆ ਉਦੋਂ ਦੀਆਂ ਹੀ ਇਹ ਇਮਾਰਤਾਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਤੇ ਆਹ ਰਸਤਾ ਸਾਰਾ ਜਾਂਦਾ ਉਹ ਆਪਣੇ ਸਕੈਂਡਲ ਪੁਆਇੰਟ ਨੂੰ, ਤੇ ਸਕੈਂਡਲ ਪੁਆਇੰਟ ਵੱਲ ਚੱਲਦੇ ਹਾਂ, ਉਹ ਦੇਖਦੇ ਹਾਂ। ਆਹ ਜਿਹੜੀ ਸਾਹਮਣੇ ਵਾਲੀ ਇਮਾਰਤ ਹੈ ਇਹ ਉੱਨੀ ਸੌ ਅੱਠ ਦੀ ਬਣੀ ਹੋਈ ਹੈ, ਇਹਦੇ ਉੱਪਰ ਗੇਟ ਤੇ ਲਿਖਿਆ ਹੋਇਆ ਉੱਨੀ ਸੌ ਅੱਠ ਦੀ। ਤੇ ਫਿਰ ਇਹ ਇਮਾਰਤਾਂ ਨੂੰ ਮੇਨਟੇਨ ਕਰਕੇ ਜਿਹੜਾ ਉਹ ਰੱਖਿਆ ਹੋਇਆ, ਸਮੇਂ-ਸਮੇਂ ਸਿਰ ਇਹਨਾਂ ਦੀ ਰੈਨੋਵੇਸ਼ਨ ਜਿਹੜੀ ਉਹ ਕਰਦੇ ਹੋਣਗੇ। ਬਹੁਤ ਸੋਹਣੀ ਇਮਾਰਤ ਆ, ਫੋਟੋਆਂ ਵਗੈਰਾ ਬਹੁਤ ਵਧੀਆ ਆਉਂਦੀਆਂ ਨੇ ਤੇ ਆਪਾਂ ਵੀ ਫੋਟੋਆਂ ਵਗੈਰਾ ਇੱਥੇ ਕਲਿੱਕ ਕਰਾਂਗੇ। ਥੋੜ੍ਹਾ ਜਿਹਾ ਹਨੇਰਾ ਜਦੋਂ ਹੋਰ ਹੋ ਗਿਆ, ਹੋਰ ਵੀ ਸੋਹਣੀਆਂ ਲੱਗਣਗੀਆਂ। ਤੇ ਇਹ ਸਾਰਾ ਹੈਗਾ ਸ਼ਿਮਲੇ ਦਾ ਲੱਕੜ ਬਾਜ਼ਾਰ, ਤੇ ਇਹ ਵੀ ਇੱਥੇ ਦਾ ਇੱਕ ਫੇਮਸ ਬਾਜ਼ਾਰ ਆ। ਤੇ ਅੱਜ ਇੱਥੇ ਥੋੜ੍ਹਾ ਜਿਹਾ ਮੌਸਮ ਖਰਾਬ ਹੋ ਰਿਹਾ ਤੇ ਹਵਾ ਬਹੁਤ ਤੇਜ਼ ਚੱਲ ਪਈ, ਜਿਵੇਂ ਐਂ ਲੱਗਦਾ ਵੀ ਹਨੇਰੀ ਆਊ। ਤੇ ਮੌਸਮ ਵੀ ਬਹੁਤ ਠੰਡਾ ਹੋ ਗਿਆ, ਜਾਕਟਾਂ ਵਗੈਰਾ ਇਹਨੇ ਪਵਾਤੀਆਂ। ਲੱਕੜ ਬਾਜ਼ਾਰ ਦੇ ਵਿੱਚ ਸਾਰੀਆਂ ਕੁਝ ਇਸ ਤਰ੍ਹਾਂ ਦੀਆਂ ਸ਼ਾਪਸ ਨੇ, ਇੱਥੋਂ ਤੁਸੀਂ ਸ਼ਾਪਿੰਗ ਜਿਹੜੀ ਉਹ ਕਰ ਸਕਦੇ ਹੋ, ਹਨਾ, ਪਰਸ, ਬੈਗ ਵਗੈਰਾ, ਹਨਾ, ਇਸ ਤਰ੍ਹਾਂ ਦਾ ਸਾਰਾ ਸਮਾਨ ਆ। ਕੁਝ ਕੱਪੜੇ ਵਾਲੀਆਂ ਜਿਹੜੀਆਂ ਸ਼ਾਪਸ, ਗਰਮ ਕੱਪੜੇ ਵਾਲੀਆਂ, ਤੇ ਬਹੁਤ ਵੱਡੀਆਂ ਵੱਡੀਆਂ ਸ਼ਾਪਸ ਹੈਗੀਆਂ ਨੇਗੀਆਂ ਇਹ ਲੱਕੜ ਬਾਜ਼ਾਰ ਦੇ ਵਿੱਚ। ਤੇ ਤੁਸੀਂ ਕਰਾਊਡ ਜਿਹੜਾ ਉਹ ਦੇਖ ਰਹੇ ਹੋ, ਕਸੌਲੀ ਦੇ ਵਿੱਚ ਇੰਨਾ ਮਤਲਬ ਇਕੱਠ ਨਹੀਂ ਸੀਗਾ ਜਿੰਨਾ ਸ਼ਿਮਲੇ ਦੇ ਵਿੱਚ ਹੁੰਦਾ। ਸ਼ਿਮਲੇ ਦੇ ਵਿੱਚ ਜ਼ਿਆਦਾ ਟੂਰਿਸਟ ਆਉਂਦਾ ਕਸੌਲੀ ਦੇ ਮੁਕਾਬਲੇ। ਜੇ ਤੁਸੀਂ ਸ਼ਾਂਤੀ ਪਸੰਦ ਕਰਦੇ ਹੋ, ਹਨਾ, ਫਿਰ ਬੈਸਟ ਹੈ ਕਸੌਲੀ। ਰਿਜ ਤੋਂ ਜਦੋਂ ਆਪਾਂ ਥੱਲੇ ਨੂੰ ਆਉਂਦੇ ਹਾਂ, ਇੱਥੇ ਮਾਲ ਰੋਡ ਤੇ ਰਿਜ ਦੋਨੋਂ ਰੋਡ ਜਿਹੜੇ ਉਹ ਇਕੱਠੇ ਹੋ ਜਾਂਦੇ ਨੇ ਤੇ ਉੱਥੇ ਬਣਦਾ ਸਕੈਂਡਲ ਪੁਆਇੰਟ। ਇੱਧਰ ਇਹ ਸਾਹਮਣੇ ਜਿਹੜਾ ਉਹ ਸਕੈਂਡਲ ਪੁਆਇੰਟ ਆ ਗਿਆ ਤੇ ਆਹ ਸਾਈਡ ਤੋਂ ਆਉਂਦਾ ਜਿਹੜਾ ਉਹ ਮਾਲ ਰੋਡ।
ਇਹ ਦੋਨੋਂ ਰੋਡ ਇੱਥੇ ਜਿਹੜੇ ਉਹ ਇਕੱਠੇ ਹੋ ਜਾਂਦੇ ਨੇ। ਇਹ ਸਾਰੀ ਮਾਲ ਰੋਡ ਦੀ ਇਧਰੋਂ ਜਿਹੜੀ ਉਹ ਮਾਰਕੀਟ ਹੈ, ਆ ਸ਼ਾਪਸ ਵਗੈਰਾ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਇਹ ਸਾਰੀ ਇਹ ਮਾਲ ਰੋਡ ਹੈ ਆਹ ਸਾਈਡ। ਤੇ ਆਹ ਸਾਹਮਣੇ ਹੈਗਾ ਸਕੈਂਡਲ ਪੁਆਇੰਟ, ਇਹਨੂੰ ਜਿਹੜਾ ਉਹ ਸਕੈਂਡਲ ਪੁਆਇੰਟ ਕਹਿੰਦੇ ਨੇ। ਇੱਥੇ ਵੀ ਸਾਰੇ ਫੋਟੋਜ਼ ਵਗੈਰਾ ਜਿਹੜੀ ਉਹ ਕਲੈਕਟ ਕਰਦੇ ਨੇ। ਦੋਨੋਂ ਰੋਡ ਜਿਹੜੇ ਇੱਥੇ ਉਹ ਆ ਕੇ ਇਕੱਠੇ ਹੋ ਜਾਂਦੇ ਨੇ। ਸਕੈਂਡਲ ਪੁਆਇੰਟ ਦਾ ਇੱਕ ਝਾਕਾ ਆਪਾਂ ਹੋਰ ਦਿਖਾ ਦਿੰਦੇ ਆ। ਆਹ ਸਾਹਮਣੇ ਚੌਂਕ ਹੈ, ਇਹ ਸਾਰਾ ਸਕੈਂਡਲ ਪੁਆਇੰਟ ਆ ਹਨਾ। ਤੇ ਹੁਣ ਇੱਥੇ ਲਾਈਟਾਂ ਲਾਤੀਆਂ, ਹੋਰ ਵੀ ਇਹ ਸੋਹਣਾ ਲੱਗਦਾ। ਤੇ ਐਵੇਂ ਬਸ ਇੱਥੇ ਸੋਹਣੀਆਂ ਸੋਹਣੀਆਂ ਪੁਆਇੰਟ, ਸੋਹਣੀਆਂ ਸੋਹਣੀਆਂ ਥਾਵਾਂ ਜਿਹੜੀਆਂ ਬਣਾਈਆਂ ਹੋਈਆਂ ਨੇ, ਜਿਨ੍ਹਾਂ ਤੋਂ ਅਟਰੈਕਟ ਹੋ ਕੇ ਟੂਰਿਸਟ ਇੱਥੇ ਆਉਂਦੇ ਨੇ। ਤੇ ਆਹ ਇੱਧਰ ਆ ਗਿਆ ਰਿਜ ਰੋਡ ਤੇ ਮਾਲ ਰੋਡ। ਸਕੈਂਡਲ ਪੁਆਇੰਟ ਦੇ ਬਿਲਕੁਲ ਸਾਹਮਣੇ ਸਟੈਚੂ ਆ ਲਾਲਾ ਲਾਜਪਤ ਰਾਏ ਉਹਨਾਂ ਦਾ। ਆਪਾਂ ਬਿਲਕੁਲ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਉੱਪਰ ਲਿਖਿਆ ਹੋਇਆ ਲਾਲਾ ਲਾਜਪਤ ਰਾਏ, ਸੰਨ ਅਠਾਰਾਂ ਸੌ ਪੈਂਹਠ ਤੋਂ ਲੈ ਕੇ ਉੱਨੀ ਸੌ ਅਠਾਈ ਤੱਕ। ਸ਼ਿਮਲੇ ਦੇ ਰਿਜ ਰੋਡ ਦਾ ਆਪਾਂ ਤੁਹਾਨੂੰ ਰਾਤ ਦਾ ਨਜ਼ਾਰਾ ਜਿਹੜਾ ਉਹ ਦਿਖਾਉਂਦੇ ਆ। ਸਾਹਮਣੇ ਚਰਚ ਆ, ਚਰਚ ਤੇ ਜਿਹੜੀਆਂ ਉਹ ਲਾਈਟਾਂ ਲਾਤੀਆਂ, ਬਹੁਤ ਸੋਹਣਾ ਵਿਊ ਲੱਗਦਾ। ਤੇ ਇਧਰੋਂ ਆਪਾਂ ਹੋਰ ਵੀ ਤੁਹਾਨੂੰ ਦਿਖਾਉਂਦੇ ਆ। ਸਾਹਮਣੇ ਆ ਗਈ ਲਾਇਬ੍ਰੇਰੀ। ਇਹ ਸਾਰਾ ਰਿਜ ਰੋਡ ਆ, ਰਾਤ ਨੂੰ ਰਿਜ ਰੋਡ ਕੁਛ ਐਵੇਂ ਦਾ ਹੁੰਦਾ। ਤੇ ਆ ਇੱਥੇ ਇੱਕ ਛੋਟਾ ਜਿਹਾ ਬੱਚਾ ਘੁੰਮ ਰਿਹਾ, ਹੈਲੋ। ਤੇ ਸਾਹਮਣੇ ਖੜਾ ਪਿੰਡ ਬੁੱਗਾ ਕਲਾਂ ਦਾ ਜਿਹੜਾ ਉਹ ਨੌਜਵਾਨ ਸਾਈਕਲਾਂ ਦੇ ਪੈਡਲ ਮਾਰ ਕੇ, ਕਹਿੰਦੇ ਨੌਜਵਾਨ ਬਹੱਤਰ ਸੌ ਚੌਂਤੀ ਫੁੱਟ ਦੀ ਉਚਾਈ ਤੇ ਪਹੁੰਚ ਗਏ। ਕਸੌ ਕਸੌਲੀ ਦੀ ਹੈਗੀ ਸੀ ਉਨਾਹਠ ਸੌ ਸੱਠ ਫੁੱਟ, ਹਾਂ ਛੇ ਹਜ਼ਾਰ। ਹਾਂ, ਤੇ ਨੌਜਵਾਨ ਸਾਈਕਲ ਚੜਾ ਕੇ ਖੜੇ ਨੇ ਸ਼ਿਮਲੇ ਦੇ ਰਿਜ ਰੋਡ ਦੇ ਵਿੱਚ। ਜਿਵੇਂ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਜਾਖੂ ਟੈਂਪਲ ਅਤੇ ਸ਼ਿਮਲੇ ਦੀਆਂ ਕੁਝ ਹੋਰ ਸੋਹਣੀਆਂ ਥਾਵਾਂ, ਜਿਵੇਂ ਮਾਲ ਰੋਡ ਤੇ ਆਪਣਾ ਰਿਜ ਰੋਡ ਆ ਗਿਆ ਤੇ ਲੱਕੜ ਬਾਜ਼ਾਰ। ਤੇ ਜਿਵੇਂ ਸ਼ਿਮਲੇ ਦੇ ਵਿੱਚ ਹੋਰ ਵੀ ਬਹੁਤ ਕੁਝ ਦੇਖਣ ਵਾਲਾ, ਜਿਵੇਂ ਕਿ ਦਾ ਐਡਵਾਂਸ ਸਟੱਡੀ ਸੈਂਟਰ ਹੈ ਨਾ, ਉੱਥੇ ਵੀਡੀਓਗ੍ਰਾਫੀ ਅਲਾਉਡ ਨਹੀਂ ਹੈਗੀ। ਉਹ ਇੱਕ ਤਰੀਕੇ ਦਾ ਜਿਵੇਂ ਮਿਊਜ਼ੀਅਮ ਹੁੰਦਾ ਉਸ ਤਰ੍ਹਾਂ ਹੁੰਦਾ, ਤੇ ਉਹ ਵੀ ਆਪਾਂ ਦੇਖਾਂਗੇ ਹੈ ਨਾ, ਉਹ ਵੀ ਦੇਖ ਕੇ ਆਵਾਂਗੇ। ਤੇ ਉੱਥੇ ਵੀਡੀਓ ਆਪਾਂ ਅੰਦਰ ਨਹੀਂ ਬਣਾ ਸਕਦੇ ਹੈਗੇ, ਤਾਂ ਕਰਕੇ ਜਿਹੜਾ ਜਿਹੜਾ ਕੁਝ ਆਪਾਂ ਵੀਡੀਓ ਦੇ ਵਿੱਚ ਦਿਖਾ ਸਕਦੇ ਸੀਗੇ, ਕਵਰ ਕਰ ਸਕਦੇ ਸੀਗੇ, ਉਹ ਆਪਾਂ ਇਹ ਵੀਡੀਓ ਦੇ ਵਿੱਚ ਪਾਵਾਂਗੇ। ਜਿਵੇਂ ਕਿ ਇੱਥੇ ਮਿਊਜ਼ੀਅਮ ਵੀ ਆ, ਮਿਊਜ਼ੀਅਮ ਦੇ ਅੰਦਰ ਵੀ ਵੀਡੀਓਗ੍ਰਾਫੀ ਜਿਹੜੀ ਉਹ ਅਲਾਉਡ ਨਹੀਂ ਹੈਗੀ। ਹੁਣ ਆਪਾਂ ਆਏ ਆ ਲੋਅਰ ਮਾਰਕੀਟ ਦੇ ਵਿੱਚ। ਇੱਥੇ ਆਪਾਂ ਲੈਣੇ ਨੇ ਫਰਿੱਜ ਮੈਗਨੇਟ, ਕਿਉਂਕਿ ਆਪਾਂ ਜਿੱਥੇ ਵੀ ਜਾਂਦੇ ਹੁੰਦੇ ਆ ਲੈ ਕੇ ਆਉਂਦੇ ਹੁੰਦੇ ਆ। ਕਸੌਲੀ ਤੋਂ ਵੀ ਲਿਆ ਸੀ, ਹੁਣ ਸ਼ਿਮਲਿਓਂ ਵੀ ਲਵਾਂਗੇ। ਤੇ ਇਹਨੂੰ ਕਹਿੰਦੇ ਨੇ ਲੋਅਰ ਮਾਰਕੀਟ, ਤੇ ਇਹ ਵੀ ਮਸ਼ਹੂਰ ਬਾਜ਼ਾਰ ਹੈ ਇੱਥੇ ਦਾ। ਤੇ ਆਪਾਂ ਇੱਥੋਂ ਸਿਲੈਕਟ ਕਰਦੇ ਹਾਂ। ਉਹਨੇ ਚੱਕੀ ਟੋਕਰੀ ਯਾਰ ਇੱਧਰ ਨੂੰ ਆ ਲਿਆਈ ਮੇਰੇ ਕੋਲ, ਇਹਨਾਂ ਚੋਂ ਸਿਲੈਕਟ ਕਰਦੇ ਹਾਂ ਆਪਾਂ। ਤੇ ਮੈਂ ਆਹ ਪਸੰਦ ਕੀਤਾ ਜਿਹਦੇ ਲਿਖਿਆ ਆਈ ਲਵ ਸ਼ਿਮਲਾ, ਤੇ ਬਹੁਤ ਸਾਰੇ ਨੇ ਬਾਈ ਕੋਲ। ਤੇ ਹੁਣ ਆਪਾਂ ਇਹ ਮਾਰਕੀਟ ਤੁਹਾਨੂੰ ਜਿਹੜੀ ਉਹ ਦਿਖਾਉਣੇ ਆਗੇ ਸਾਹਮਣੇ, ਇਹਨੂੰ ਲੋਅਰ ਬਾਜ਼ਾਰ ਕਹਿੰਦੇ ਨੇ। ਇੱਧਰ ਉੱਪਰਲੇ ਪਾਸੇ ਮਾਲ ਰੋਡ ਹੈ ਤੇ ਮਾਲ ਰੋਡ ਦੇ ਥੱਲੋਂ ਹੀ ਰਾਹ ਮੁੜਦਾ ਲੋਅਰ ਬਾਜ਼ਾਰ ਨੂੰ। ਇਹ ਬਾਜ਼ਾਰ ਦਾ ਨਾਮ ਆ ਲੋਅਰ ਮਾਰਕੀਟ, ਤੇ ਲੋਅਰ ਮਾਰਕੀਟ ਦਾ ਨਾਮ ਇਸ ਕਰਕੇ ਆ, ਇਹਦਾ ਜਿਹੜਾ ਢਲਾਣ ਆ ਥੱਲੇ ਨੂੰ ਆ, ਮਾਰਕੀਟ ਸਾਰੀ ਥੱਲੇ ਨੂੰ ਜਾਂਦੀ ਆ। ਤੇ ਇਹਦੇ 'ਚ ਸ਼ਾਪਿੰਗ ਤੁਸੀਂ ਕਰ ਸਕਦੇ ਹੋ, ਕੱਪੜੇ ਵਾਲੀਆਂ ਦੁਕਾਨਾਂ, ਪੰਜਾਬੀ ਜੁੱਤੀ ਵਾਲੀਆਂ ਦੁਕਾਨਾਂ ਹਨਾ, ਤੇ ਹੋਰ ਸ਼ੂਜ਼ ਵਗੈਰਾ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਨੇ। ਤੇ ਆਮ ਮਾਰਕੀਟ ਹੈ। ਤੇ ਜਿਵੇਂ ਅਸੀਂ ਆਹ ਸਮਾਨ ਇੱਥੋਂ ਲਿਆ, ਆਹ ਆਪਣੇ ਫਰਿੱਜ ਮੈਗਨੇਟ, ਐਵੇਂ ਦੀਆਂ ਚੀਜ਼ਾਂ ਤੁਹਾਨੂੰ ਮਿਲ ਜਾਂਦੀਆਂ ਨੇ ਜੇ ਤੁਸੀਂ ਨਿਸ਼ਾਨੀਆਂ ਲੈ ਕੇ ਜਾਣੀਆਂ ਨੇ ਵੀ ਅਸੀਂ ਸ਼ਿਮਲੇ ਆਏ ਸੀਗੇ, ਸ਼ਿਮਲੇ ਆਉਣ ਦੀਆਂ ਨਿਸ਼ਾਨੀਆਂ।
ਤੇ ਇੱਥੋਂ ਸਾਰੇ ਸ਼ਿਮਲੇ ਦਾ ਰਾਤ ਦਾ ਵਿਊ ਦਿਖਦਾ। ਸਾਹਮਣੇ ਹੈਗੀ ਚਰਚ ਤੇ ਆਹ ਥੱਲੇ ਸਾਰਾ ਸ਼ਹਿਰ ਸ਼ਿਮਲਾ, ਸਾਰੇ ਹੀ ਬਸੋਂ ਜਿਹੜੇ ਹੋਟਲ ਇੱਥੇ ਬਣੇ ਹੋਏ ਨੇ। ਦੇਖੋ, ਬਹੁਤ ਸੋਹਣਾ ਲੱਗਦਾ। ਆਪਾਂ ਬਿਲਕੁਲ ਟੌਪ ਤੇ ਖੜੇ ਆ ਹੁਣ, ਇੱਥੋਂ ਸਾਰੇ ਤਕਰੀਬਨ ਸ਼ਿਮਲੇ ਦਾ ਵਿਊ ਆਉਂਦਾ। ਬਹੁਤ ਸੋਹਣਾ ਜਗਮਗਾਉਂਦਾ ਸ਼ਿਮਲਾ। ਟਾਈਮ ਹੋ ਗਿਆ ਰਾਤ ਦੇ ਨੌ। ਅੱਜ ਆਪਾਂ ਸਾਰਾ ਤੁਹਾਨੂੰ ਦਿਖਾਇਆ ਸ਼ਿਮਲਾ ਤੇ ਬਹੁਤ ਸੋਹਣਾ ਸ਼ਿਮਲਾ, ਵਧੀਆ ਲੱਗਿਆ ਘੁੰਮ ਕੇ ਹਨਾ। ਅੱਜ ਆਪਾਂ ਨੂੰ ਪੂਰਾ ਦਿਨ ਐਂ ਲੱਗ ਗਿਆ ਸ਼ਿਮਲੇ ਦਾ ਮਾਲ ਰੋਡ, ਰਿਜ, ਜਾਖੂ ਟੈਂਪਲ, ਇਹ ਸਾਰੀਆਂ ਥਾਵਾਂ ਘੁੰਮਦੇ ਹੋਏ। ਤੇ ਇੱਥੇ ਹੋਰ ਵੀ ਬਹੁਤ ਸਾਰੀਆਂ ਥਾਵਾਂ ਨੇ, ਜਿਵੇਂ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਗੱਲ ਕਰੀ ਸੀ, ਜਿਵੇਂ ਐਡਵਾਂਸ ਸਟੱਡੀ ਸੈਂਟਰ ਹੋ ਗਿਆ ਜਾਂ ਮਿਊਜ਼ੀਅਮ ਹੋ ਗਿਆ, ਉਹ ਸਾਰੀਆਂ ਚੀਜ਼ਾਂ। ਤੇ ਤਕਰੀਬਨ ਇਹ ਸਾਰਾ ਆਪਾਂ ਕਵਰ ਜਿਹੜਾ ਉਹ ਕਰ ਲਿਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਤੇ ਆਪਾਂ ਮਾਲ ਰੋਡ ਤੋਂ ਜਾ ਰਹੇ ਹਾਂ ਆਪਦੇ ਕਮਰੇ ਵੱਲ ਨੂੰ। ਤੇ ਲਿਫਟ ਦੇ ਵਿੱਚ ਆਹ ਟਾਈਮ ਬਹੁਤ ਰਸ਼ ਹੋ ਜਾਂਦਾ, ਜਿਵੇਂ ਆਪਾਂ ਸਵੇਰੇ ਦਿਖਾਇਆ ਸੀ, ਆਪਾਂ ਲਿਫਟ ਦੇ ਵਿੱਚ ਆਏ ਸੀ ਹਨਾ, ਬਹੁਤ ਜ਼ਿਆਦਾ ਰਸ਼ ਹੋ ਜਾਂਦਾ, ਤਾਂ ਆਪਾਂ ਨੂੰ ਹੁਣ ਪੈਦਲ ਹੀ ਜਾਣਾ ਪਊ, ਪੈਦਲ ਥੱਲੇ ਉਤਰਾਂਗੇ। ਸੋ ਥੋੜ੍ਹੀ ਆਪਾਂ ਦੂਰੀ ਤੇ ਰਹਿ ਗਏ ਆਪਣੇ ਰੂਮ ਤੋਂ ਨਾ, ਰੂਮ ਦੇ ਵਿੱਚ ਚੱਲਦੇ ਹਾਂ। ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਬਾਕੀ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਹਿਮਾਚਲ ਦੀਆਂ ਹੋਰ ਸੋਹਣੀਆਂ ਸੋਹਣੀਆਂ ਥਾਵਾਂ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।